ਅੱਜ ਤੁਹਾਡੀ ਬਾਕੀ ਦੀ ਜ਼ਿੰਦਗੀ ਬਾਰੇ ਹੈ, ਇਹ ਕੱਲ੍ਹ ਅਤੇ ਉਸ ਤੋਂ ਬਾਅਦ ਦੇ ਦਿਨ ਬਾਰੇ ਹੈ। ਭਵਿੱਖ ਵਿੱਚ ਪਰਮੇਸ਼ਰ ਨੇ ਤੁਹਾਡੇ ਲਈ ਜੋ ਯੋਜਨਾ ਬਣਾਈ ਹੈ, ਉਹ ਜੀਵਨ ਲਈ ਇੱਕ ਬਿਹਤਰੀਨ ਪਹੁੰਚ ਨਹੀਂ ਹੋਣੀ ਚਾਹੀਦੀ ਹੈ। ਤੁਸੀਂ ਫਸਿਆ ਹੋਇਆ ਮਹਿਸੂਸ ਕਰ ਸਕਦੇ ਹੋ, ਪਰ ਤੁਹਾਨੂੰ ਅਜਿਹਾ ਕਰਨ ਦੀ ਲੋੜ ਨਹੀਂ ਹੈ। ਸ਼ਾਇਦ ਤੁਸੀਂ ਨਿਰਾਸ਼ ਹੋ, ਇਹ ਉਸ ਨਾਲ ਨਜਿੱਠਣ ਦਾ ਸਮਾਂ ਹੈ ਅਤੇ ਜੇ ਤੁਸੀਂ ਬੇਠਿਕਾਣੇ ਹੋ ਤਾਂ ਤੁਸੀਂ ਸਪਸ਼ਟਤਾ ਪਾ ਸਕਦੇ ਹੋ। ਤੁਹਾਨੂੰ ਸ਼ਾਇਦ ਅੱਗੇ ਦਾ ਨਾ ਪਤਾ ਹੋਵੇ, ਪਰ ਪਰਮੇਸ਼ਰ ਨੂੰ ਪਤਾ ਹੈ। ਉਹ ਤੁਹਾਡੇ ਕੱਲ੍ਹ ਵਿੱਚ ਤੁਹਾਡੀ ਉਡੀਕ ਕਰ ਰਿਹਾ ਹੈ। ਤਾਂ ਇਸ ਵਿੱਚ ਕਦਮ ਰੱਖੋ ਅਤੇ ਆਪਣੀ ਜ਼ਿੰਦਗੀ ਵਿੱਚ ਪਰਮੇਸ਼ਰ ਦੀ ਮੌਜੂਦਗੀ ਅਤੇ ਉਸ ਦੀ ਉਦੇਸ਼ ਦੀ ਖੋਜ ਕਰੋ। ਅੱਜ ਤੋਂ ਸ਼ੁਰੂ ਕਰਦੇ ਹੋਏ, ਹੁਣੇ ਤੋਂ ਸ਼ੁਰੂ ਕਰਦੇ ਹੋਏ, ਅੱਗੇ ਵਧਣ ਦਾ ਸਮਾਂ ਆ ਗਿਆ ਹੈ।
ਇਹ ਸਮਾਂ ਹੈ ਕਿ ਅਸੀਂ ਆਪਣੇ ਹਾਲਾਤ ਤੋਂ ਉੱਪਰ ਉੱਠੀਏ, ਆਪਣੇ ਡਰਾਂ ਨੂੰ ਜਿੱਤੀਏ, ਵਿਸ਼ਵਾਸ ਨਾਲ ਭਵਿੱਖ ਦਾ ਸਾਹਮਣਾ ਕਰੀਏ, ਅਤੀਤ ਉੱਤੇ ਜਿੱਤ ਪ੍ਰਾਪਤ ਕਰੀਏ, ਵੱਡੀਆਂ ਚੀਜ਼ਾਂ ਪ੍ਰਾਪਤ ਕਰਨ ਦੀ ਇੱਛਾ ਰੱਖੀਏ, ਆਪਣਾ ਜਨਮਸਿੱਧ ਅਧਿਕਾਰ ਪ੍ਰਾਪਤ ਕਰੀਏ, ਉਸ ਦੀ ਸ਼ਕਤੀ ਦਾ ਐਲਾਨ ਕਰੀਏ ਅਤੇ ਪਰਮੇਸ਼ਰ ਦੇ ਵਾਅਦਿਆਂ ਦਾ ਦਾਅਵਾ ਕਰੀਏ। ਪਰਮੇਸ਼ਰ ਕੋਲ ਸਾਡੇ ਲਈ ਹੋਰ ਵੀ ਬਹੁਤ ਕੁਝ ਹੈ। ਇਹ ਰੁਕਣ ਦਾ ਸਮਾਂ ਨਹੀਂ ਹੈ, ਇਹ ਅੱਗੇ ਵਧਣ ਦਾ ਸਮਾਂ ਹੈ।
ਡਾਕਟਰ ਯਰਮੀਆ ਦੀ ਨਵੀਂ ਲੜੀ ਅੱਗੇ ਵਧਣ ਵਿੱਚ ਅੱਜ ਸਾਡੇ ਨਾਲ ਜੁੜਨ ਲਈ ਧੰਨਵਾਦ। ਹੁਣ ਇੱਥੇ ਪੇਸ਼ ਹੈ ਸ਼ੀਲਾ ਵਾਲਸ਼ ਨਾਲ ਡਾਕਟਰ ਯਰਮੀਆ ਦੀ ਜ਼ਬਰਦਸਤ ਇੰਟਰਵਿਊ, ਅੱਗੇ ਕਿਵੇਂ ਵਧਣਾ ਹੈ।
ਡਾਕਟਰ ਯਰਮੀਆ, ਤੁਹਾਡੇ ਨਾਲ ਦੁਬਾਰਾ ਮਿਲ ਕੇ ਮੈਨੂੰ ਬਹੁਤ ਖੁਸ਼ੀ ਹੋਈ।
ਖੈਰ, ਆਉਣ ਲਈ ਤੁਹਾਡਾ ਵੀ ਧੰਨਵਾਦ। ਅਸੀਂ ਹਰ ਜਗ੍ਹਾ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਮਿਲਦੇ ਰਹੇ ਹਾਂ ਅਤੇ ਇਹ ਇਸ ਲਈ ਹੈ ਕਿਉਂਕਿ ਅਸੀਂ ਕਿਸੇ ਅਹਿਮ ਚੀਜ਼ ਬਾਰੇ ਗੱਲ ਕਰਨ ਜਾ ਰਹੇ ਹਾਂ।
ਪਰ ਇਹ ਵੱਖਰਾ ਹੈ। ਮੈਨੂੰ ਇਸ ਤੋਂ ਵੱਧ ਸਮੇਂ ਸਿਰ ਸੰਦੇਸ਼ ਨਹੀਂ ਮਿਲ ਸਕਦਾ। ਸਾਨੂੰ ਆਪਣੇ ਨਵੇਂ ਪ੍ਰੋਜੈਕਟ ਅੱਗੇ ਵਧਣਾ ਬਾਰੇ ਦੱਸੋ।
ਖੈਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਮੈਂ ਭਵਿੱਖਬਾਣੀ ਕਰਨ ਵਾਲੀ ਸੋਚ ਰੱਖਦਾ ਸੀ ਕਿ ਇਸ ਕਿਤਾਬ ਦੀ ਹੁਣੇ ਲੋੜ ਪਵੇਗੀ। ਮੈਨੂੰ ਪਤਾ ਸੀ ਕਿ ਇਹ ਇੱਕ ਸੰਦੇਸ਼ ਸੀ ਜੋ ਮੈਂ ਆਪਣੇ ਦਿਲ ਵਿੱਚ ਅਤੇ ਉਹਨਾਂ ਲੋਕਾਂ ਦੇ ਜੀਵਨ ਵਿੱਚ ਜ਼ਰੂਰੀ ਸਮਝਦਾ ਸੀ ਜਿਨ੍ਹਾਂ ਨੂੰ ਮੈਂ ਅਪ੍ਰੈਲ 2019 ਵਿੱਚ ਜਾਣਦਾ ਸੀ।
ਵਾਹ।
ਇਹ 14 ਅਪ੍ਰੈਲ ਸੀ ਜਦੋਂ ਇਹ ਸੰਦੇਸ਼ ਟੋਮੀ ਵਾਕਰ ਦੇ ਇੱਕ ਸੰਗੀਤ ਸਮਾਰੋਹ ਵਿੱਚ ਪੈਦਾ ਹੋਇਆ ਸੀਗਾ।
ਓ, ਮੈਨੂੰ ਉਹ ਪਸੰਦ ਹੈ।
ਹਾਂ, ਖੈਰ ਸ਼ੀਲਾ, ਉਹ ਸਾਡੇ ਚਰਚ ਵਿੱਚ ਆਇਆ ਸੀ ਅਤੇ ਅਸੀਂ ਐਤਵਾਰ ਰਾਤ ਨੂੰ ਇੱਕ ਸੰਗੀਤ ਸਮਾਰੋਹ ਕੀਤਾ ਸੀ। ਇਹ ਲਗਭਗ ਪੂਰਾ ਹੋ ਗਿਆ ਸੀ ਅਤੇ ਉਸਨੇ ਕਿਹਾ, "ਓਹ, ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਨਵਾਂ ਗੀਤ ਦੇਣਾ ਚਾਹੁੰਦਾ ਹਾਂ ਜੋ ਮੈਂ ਲਿਖਿਆ ਹੈ," ਅਤੇ ਉਸ ਗਾਣੇ ਦਾ ਨਾਮ ਫਾਰਵਰਡ ਸੀ।
ਵਾਹ।
ਅਤੇ ਉਹ ਸੱਚਮੁੱਚ ਜ਼ਬਰਦਸਤ ਸੀ। ਉਸਨੇ ਸਪਸ਼ਟ ਤੌਰ 'ਤੇ ਉਸ ਨੂੰ ਆਪਣੀ ਪ੍ਰਤਿਭਾ ਨਾਲ ਗਾਇਆ ਅਤੇ ਜਦੋਂ ਇਹ ਖਤਮ ਹੋਇਆ, ਮੈਂ ਡੋਨਾ ਵੱਲ ਮੁੜਿਆ ਤੇ ਕਿਹਾ, "ਹਨੀ, ਇਹ ਮੇਰੀ ਨਵੀਂ ਕਿਤਾਬ ਦਾ ਨਾਮ ਹੋਵੇਗਾ।" ਅਤੇ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਮੈਂ ਲਗਭਗ ਕਿਸੇ ਹੋਰ ਚੀਜ਼ ਬਾਰੇ ਨਹੀਂ ਸੋਚਿਆ।
ਮੈਂ ਸ਼ਾਇਦ ਉਹ ਸਭ ਕੁਝ ਪੜ੍ਹਿਆ ਹੈ ਜੋ ਤੁਸੀਂ ਕਦੇ ਲਿਖਿਆ ਹੈ ਅਤੇ ਤੁਸੀਂ ਜਾਣਦੇ ਹੋ, ਮੈਨੂੰ ਤੁਹਾਡੀ ਲਿਖਤ ਬਹੁਤ ਪਸੰਦ ਹੈ, ਪਰ ਇਹ ਕਿਤਾਬ ਅਤੇ ਇਹ ਸੰਦੇਸ਼ ਇੰਜ ਹੀ ਲੱਗ ਰਿਹਾ ਹੈ ਜਿਵੇਂ ਤੁਸੀਂ ਹੀ ਲਿਖਿਆ ਹੈ। ਕੀ ਲਿਖਣ ਵੇਲੇ ਤੁਹਾਨੂੰ ਵੀ ਅਜਿਹਾ ਲੱਗਿਆ?
ਹਾਂ, ਇਸ ਵਿੱਚ ਕਿਸੇ ਵੀ ਹੋਰ ਕਿਤਾਬ ਨਾਲੋਂ ਜ਼ਿਆਦਾ ਨਿੱਜੀ ਚੀਜ਼ਾਂ ਹਨ ਜੋ ਮੈਂ ਕਦੇ ਲਿਖੀਆਂ ਹਨ। ਮੈਨੂੰ ਲੱਗਦਾ ਹੈ ਕਿ ਇਸ ਦਾ ਕਾਰਨ, ਸ਼ੀਲਾ, ਇਹ ਹੈ ਕਿ ਇਹ ਸਿਧਾਂਤ ਮੈਂ ਇਹ ਅਹਿਸਾਸ ਨਹੀਂ ਕਰ ਸਕਿਆ, ਪਰ ਇਹ ਉਹ ਚੀਜ਼ਾਂ ਹਨ ਜੋ ਮੈਨੂੰ ਸਾਲਾਂ ਤੋਂ ਅੱਗੇ ਵਧਾ ਰਹੀਆਂ ਹਨ ਅਤੇ ਇਸ ਨੂੰ ਲਿਖਤੀ ਰੂਪ ਵਿੱਚ ਰੱਖਣਾ ਅਤੇ ਇਸ ਨੂੰ ਇਹਨਾਂ ਅਧਿਆਇਆਂ ਵਿੱਚ ਅਲੱਗ ਕਰਨ ਦੇ ਯੋਗ ਹੋਣਾ ਬਹੁਤ ਵਧੀਆ ਸੀ।
ਕੀ ਤੁਹਾਡੇ ਮਨ ਵਿੱਚ ਇੱਕ ਖਾਸ ਦਰਸ਼ਕ ਸੀ? ਕੀ ਤੁਸੀਂ ਉਹਨਾਂ ਬਾਰੇ ਸੋਚ ਰਹੇ ਸੀ ਜੋ ਵੱਡੀ ਉਮਰ ਦੇ ਸਨ ਜਾਂ ਛੋਟੀ ਉਮਰ ਦੇ ਸਨ? ਤੁਸੀਂ ਕਿਸ ਲਈ ਲਿਖ ਰਹੇ ਸੀ?
ਖੈਰ, ਤੁਸੀਂ ਹਮੇਸ਼ਾ ਪਹਿਲਾਂ ਆਪਣੇ ਲਈ ਲਿਖਦੇ ਹੋ ਤਾਂ ਜੋ ਤੁਹਾਨੂੰ ਵੀ ਕਿਤਾਬ ਵਿੱਚ ਦੇਖਿਆ ਜਾ ਸਕੇ। ਜਾਣਦੇ ਹੋ ਕਿ ਅੱਗੇ ਵਧਣਾ ਕੋਈ ਜਗ੍ਹਾ ਨਹੀਂ ਹੈ, ਸਗੋਂ ਇਹ ਇੱਕ ਦਿਸ਼ਾ ਹੈ ਜਿਸ ਵੱਲ ਤੁਸੀਂ ਜਾਂਦੇ ਹੋ ਅਤੇ ਹਰ ਕਿਸੇ ਨੂੰ ਅੱਗੇ ਵਧਣਾ ਹੈ ਅਤੇ ਖਾਸ ਕਰਕੇ ਮਸੀਹੀਆਂ ਨੂੰ। ਅਤੀਤ ਇੱਕ ਅਜਿਹੀ ਚੀਜ਼ ਹੈ ਜੋ ਤੁਸੀਂ ਜਾਣਦੇ ਹੋ ਕਿ ਇਹ ਵਾਪਰਿਆ ਹੈ। ਹੋ ਸਕਦਾ ਤੁਸੀਂ ਮਹਿਸੂਸ ਕਰੋ, ਕਾਸ਼ ਮੈਂ ਉੱਥੇ ਵਾਪਸ ਜਾ ਸਕਦਾ। ਲੋਕ ਪੁਰਾਣੇ ਚੰਗੇ ਦਿਨਾਂ ਬਾਰੇ ਗੱਲ ਕਰਦੇ ਹਨ ਜਿਨ੍ਹਾਂ ਦਾ ਮੈਨੂੰ ਪਤਾ ਵੀ ਨਹੀਂ ਲੱਗਾ ਕਿ ਉਹ ਕਦੋਂ ਚੰਗੇ ਸਨ। ਅਤੇ ਸਪਸ਼ਟ ਤੌਰ ਤੇ ਭਵਿੱਖ ਵਿੱਚ ਕਿਸੇ ਸਮੇਂ ਉਹ ਸਾਡੇ ਦਿਨਾਂ ਬਾਰੇ ਉਹਨਾਂ ਦਿਨਾਂ ਵਾਂਗ ਗੱਲ ਕਰਨਗੇ।
ਸ਼ਾਇਦ ਉਹ ਦਿਨ 2020 ਦੇ ਸਨ।
ਹਾਂ, 2020 ਨੂੰ ਕੈਲੰਡਰ ਤੋਂ ਹਟਾ ਦੇਵੋ।
ਉਹਨਾਂ ਨੂੰ ਭੁੱਲਣਾ ਵਧੀਆ ਹੋਵੇਗਾ।
ਹਾਂ, ਇੱਕ ਚੰਗਾ ਵਿਚਾਰ ਹੈ।
ਆਓ ਫਿਰ ਤੋਂ ਇਸ ਨੂੰ ਸਮਝੀਏ। ਅੱਗੇ ਵਧਣ ਦਾ ਪਹਿਲਾ ਕਦਮ ਸੁਪਨਾ ਹੈ ਅਤੇ ਤੁਸੀਂ ਲਿਖਦੇ ਹੋ, ਆਪਣਾ ਕੱਲ੍ਹ ਅੱਜ ਫੜੀ ਰੱਖੋ। ਅਤੇ ਇਸ ਦਾ ਕੀ ਮਤਲਬ ਹੈ?
ਖੈਰ, ਜਾਣਦੇ ਹੋ, ਜਿਸ ਤਰੀਕੇ ਨਾਲ ਅਸੀਂ ਬਣਾਏ ਗਏ ਹਾਂ, ਕਿਸੇ ਜਗ੍ਹਾ ਜਾਣ ਤੋਂ ਪਹਿਲਾਂ ਸਾਨੂੰ ਇਸ ਨੂੰ ਆਪਣੇ ਮਨ ਵਿੱਚ ਦੇਖਣਾ ਪੈਂਦਾ ਹੈ।
ਹੂੰ ਹੂੰ
ਸਾਨੂੰ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਆਪਣੀ ਮੰਜ਼ਿਲ 'ਤੇ ਗੱਲਬਾਤ ਕਰਨ ਦੇ ਯੋਗ ਹੋਣਾ ਪੈਂਦਾ ਹੈ ਅਤੇ ਸਾਨੂੰ ਅਹਿਸਾਸ ਨਹੀਂ ਹੁੰਦਾ ਕਿ ਇਹ ਹੋ ਰਿਹਾ ਹੈ, ਪਰ ਅਸੀਂ ਆਪਣੀ ਜ਼ਿੰਦਗੀ ਵਿੱਚ ਇਹ ਕਰ ਚੁੱਕੇ ਹਾਂ।
ਹਾਂ।
ਵੱਡੇ ਹੁੰਦੇ ਹੋਏ ਤੁਹਾਨੂੰ ਅਹਿਸਾਸ ਹੁੰਦਾ ਹੈ ਕਿ ਤੁਹਾਡੀ ਜ਼ਿੰਦਗੀ ਨੂੰ ਦਿਸ਼ਾ ਦੀ ਲੋੜ ਹੈ। ਤੁਹਾਨੂੰ ਪਰਮੇਸ਼ਰ ਤੋਂ ਪੁੱਛਣ ਦੀ ਲੋੜ ਹੈ ਕਿ ਉਹ ਤੁਹਾਡੇ ਕੋਲੋਂ ਕੀ ਚਾਹੁੰਦਾ ਹੈ ਅਤੇ ਇਹ ਤੁਹਾਡਾ ਧਿਆਨ ਅਤੇ ਤੁਹਾਡਾ ਸੁਪਨਾ ਬਣ ਜਾਂਦਾ ਹੈ।
ਕੁਝ ਲੋਕ ਕਹਿਣਗੇ, ਖੈਰ ਕੀ ਸੁਪਨੇ ਸਿਰਫ ਨੌਜਵਾਨਾਂ ਲਈ ਨਹੀਂ ਹਨ? ਮਤਲਬ ਉਹਨਾਂ ਲੋਕਾਂ ਲਈ ਜਿਨ੍ਹਾਂ ਅੱਗੇ ਪੂਰੀ ਜ਼ਿੰਦਗੀ ਪਈ ਹੈ। ਪਰ ਤੁਸੀਂ ਲਿਖਦੇ ਹੋ, ਇਸ ਨੂੰ ਇੰਨੀ ਜਲਦੀ ਖਾਰਜ ਨਾ ਕਰੋ।
ਖੈਰ, ਜਦ ਤੁਸੀਂ ਸੁਪਨੇ ਦੇਖਣਾ ਬੰਦ ਕਰਦੇ ਹੋ ਤਾਂ ਤੁਸੀਂ ਮਰਨਾ ਸ਼ੁਰੂ ਕਰ ਦਿੰਦੇ ਹੋ।
ਵਾਹ।
ਜੇ ਤੁਹਾਡੇ ਕੋਲ ਉੱਠਣ ਦਾ ਕੋਈ ਕਾਰਨ ਨਹੀਂ ਹੈ, ਜੇ ਤੁਹਾਡੇ ਵਿਸ਼ਵਾਸ ਕਰਨ ਲਈ ਕੋਈ ਚੀਜ਼ ਨਹੀਂ ਹੈ, ਜੇ ਤੁਹਾਨੂੰ ਅੱਗੇ ਕੀ ਹੈ ਉਸ ਲਈ ਪਰਮੇਸ਼ਰ ਦਾ ਸੱਦਾ ਨਹੀਂ ਹੈ, ਤਾਂ ਕੁਝ ਵਾਪਰਦਾ ਹੈ ਤੇ ਉਹ ਚੰਗਾ ਨਹੀਂ ਹੁੰਦਾ।
ਅਗਲਾ ਕਦਮ ਜਿਸ ਬਾਰੇ ਤੁਸੀਂ ਗੱਲ ਕਰਦੇ ਹੋ, ਉਹ ਉਹ ਹੈ ਜੋ ਸਾਡੇ ਵਿਸ਼ਵਾਸ ਲਈ ਬਹੁਤ ਖਾਸ ਹੈ, ਪ੍ਰਾਰਥਨਾ। ਪਰ ਮੈਨੂੰ ਇਹ ਤੱਥ ਪਸੰਦ ਹੈ ਕਿ ਤੁਸੀਂ ਨਬੀ ਨਹੀਮੀਆ ਦੇ ਜੀਵਨ ਨੂੰ ਇਹ ਦਰਸਾਉਣ ਲਈ ਚੁਣਿਆ ਹੈ ਕਿ ਅੱਗੇ ਵਧਣ ਲਈ ਪ੍ਰਾਰਥਨਾ ਕਿਵੇਂ ਦਿਖਾਈ ਦਿੰਦੀ ਹੈ। ਤੁਸੀਂ ਇਸ ਨੂੰ ਕਿਉਂ ਚੁਣਿਆ ਹੈ?
ਖੈਰ, ਇਸ ਲਈ ਕਿਉਂਕਿ ਨਹਿਮਿਆ ਦੀ ਪ੍ਰਾਰਥਨਾ ਉਸਦੇ ਸੁਪਨੇ ਦੇ ਨਾਲ ਜੁੜੀ ਹੋਈ ਸੀ ਅਤੇ ਮੇਰੇ ਲਈ ਉਹਨਾਂ ਦੋਵਾਂ ਵਿਚਾਰਾਂ ਨੂੰ ਇਕੱਠੇ ਜੋੜਨ ਦਾ ਇੱਕ ਵਧੀਆ ਤਰੀਕਾ ਸੀ।
ਹੂੰ ਹੂੰ
ਬਾਈਬਲ ਇਹ ਕਹਿੰਦੀ ਹੈ ਕਿ ਜਦੋਂ ਯਹੂਦੀ ਲੋਕ ਇਜ਼ਰਾਈਲ ਵਾਪਸ ਗਏ ਅਤੇ ਦੁਬਾਰਾ ਕੰਧ ਬਣਾਉਣੀ ਸ਼ੁਰੂ ਕੀਤੀ ਤਾਂ ਉਹ ਨਿਰਾਸ਼ ਹੋ ਗਏ ਅਤੇ ਉਹਨਾਂ ਨੇ ਕੰਮ ਛੱਡ ਦਿੱਤਾ। ਨਹਿਮਿਆ ਸ਼ੂਸ਼ਨ ਮਹਿਲ ਵਿੱਚ ਰਾਜਪਾਲ ਲਈ ਕੰਮ ਕਰ ਰਿਹਾ ਸੀ ਅਤੇ ਉਹ ਜਾ ਕੇ ਕੰਧ ਨੂੰ ਦੁਬਾਰਾ ਬਣਾਉਣ ਵਿੱਚ ਮਦਦ ਕਰਨਾ ਚਾਹੁੰਦਾ ਸੀ ਅਤੇ ਇਹ ਉਹ ਹੈ ਜੋ ਉਸਨੇ ਕਿਹਾ। ਉਸਨੇ ਕਿਹਾ, ਪਰਮੇਸ਼ਵਰ ਨੇ ਇਹ ਮੇਰੇ ਦਿਲ ਵਿੱਚ ਪਾ ਦਿੱਤਾ।
ਵਾਹ।
ਇੱਥੋਂ ਹੀ ਸੁਪਨਾ ਸ਼ੁਰੂ ਹੋਇਆ। ਉਸਨੇ ਪ੍ਰਾਰਥਨਾ ਸ਼ੁਰੂ ਕੀਤੀ ਅਤੇ ਇਹ ਇਸ ਲਈ ਹੋਇਆ ਕਿਉਂਕਿ ਉਸਨੇ ਆਪਣੇ ਦੋਸਤਾਂ ਲਈ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ, ਕਿਉਂਕਿ ਉਹ ਉਸ ਨੂੰ ਨਹੀਂ ਬਣਾ ਰਹੇ ਸਨ।
ਹੂੰ।
ਉਹ ਟੁੱਟਿਆ ਹੋਇਆ ਤੇ ਹੰਝੂਆਂ ਵਿੱਚ ਸੀ ਅਤੇ ਫਿਰ ਪਰਮੇਸ਼ਰ ਨੇ ਉਸ ਦੇ ਦਿਲ ਵਿੱਚ ਪਾ ਦਿੱਤਾ। ਕਈ ਵਾਰ ਪ੍ਰਾਰਥਨਾ ਵਿੱਚ ਪਰਮੇਸ਼ਰ ਕਹਿੰਦਾ ਹੈ, ਤੁਸੀਂ ਖੁਦ ਆਪਣੀ ਪ੍ਰਾਰਥਨਾ ਦਾ ਜਵਾਬ ਦਿਓ।
<laughs> ਇਹ ਬਿਲਕੁਲ ਸੱਚ ਹੈ।
<laughs> ਨਹਿਮਿਆ ਨਾਲ ਵੀ ਇਹੀ ਹੋਇਆ।
ਪਰ ਇਹ ਕਹਾਣੀ ਥੋੜ੍ਹੀ ਜਿਹੀ ਦਿਲਚਸਪ ਵੀ ਹੈ ਕਿਉਂਕਿ ਨਹੀਮੀਆ ਨੂੰ ਉਦਾਸ ਚਿਹਰੇ ਨਾਲ ਰਾਜੇ ਨੂੰ ਮਿਲਣ ਲਈ ਅੰਦਰ ਜਾਣ ਦਾ ਖਤਰਾ ਲੈਣਾ ਪਿਆ।
ਹਾਂ, ਉਹ ਰਾਜੇ ਨੂੰ ਮਿਲਣ ਗਿਆ ਤੇ ਰਾਜਾ ਪੁੱਛਦਾ ਹੈ, ਤੂੰ ਉਦਾਸ ਕਿਉਂ ਹੈ? ਅਤੇ ਇਹ ਦਿਲਚਸਪ ਹੈ ਕਿਉਂਕਿ ਜੇ ਤੁਸੀਂ ਉਸ ਸੱਭਿਆਚਾਰ ਦਾ ਅਧਿਐਨ ਕਰੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਉਸ ਦੀ ਸਜ਼ਾ ਮੌਤ ਸੀ। ਜੇ ਤੁਸੀਂ ਕਦੇ ਰਾਜੇ ਦੇ ਸਾਹਮਣੇ ਉਦਾਸ ਹੁੰਦੇ ਸੀ ਤਾਂ ਤੁਹਾਨੂੰ ਮੌਤ ਦੀ ਸਜ਼ਾ ਮਿਲਣੀ ਸੀ। ਜਦੋਂ ਰਾਜੇ ਨੇ ਉਸ ਨੂੰ ਪੁੱਛਿਆ ਤਾਂ ਉਸਨੇ ਕਿਹਾ, ਮੈਂ ਉਦਾਸ ਕਿਉਂ ਨਹੀਂ ਹੋਵਾਂਗਾ? ਮੇਰੇ ਦੋਸਤ ਯਰੂਸ਼ਲਮ ਵਾਪਸ ਚਲੇ ਗਏ ਹਨ।
ਅਤੇ ਉੱਥੇ ਕੰਧਾਂ ਬਹੁਤ ਹੀ ਖਰਾਬ ਹਨ।
ਜੀ, ਪਰ ਤੁਸੀਂ ਉਸ ਅਧਿਆਇ ਵਿੱਚ ਸ਼ਕਤੀਸ਼ਾਲੀ ਢੰਗ ਨਾਲ ਦਰਸਾਉਂਦੇ ਹੋ ਕਿ ਨਹਿਮਿਆ ਨੇ ਉਹ ਤੇਜ਼ ਪ੍ਰਾਰਥਨਾ ਕਿਵੇਂ ਕੀਤੀ, ਕਿਉਂਕਿ ਕਈ ਵਾਰ ਤੁਹਾਡੇ ਕੋਲ ਲੰਬੇ ਸਮੇਂ ਲਈ ਪ੍ਰਾਰਥਨਾ ਕਰਨ ਦਾ ਸਮਾਂ ਨਹੀਂ ਹੁੰਦਾ, ਪਰ ਤੁਸੀਂ ਰਾਜੇ ਦੇ ਸਾਹਮਣੇ ਕੁਝ ਅਜਿਹਾ ਕਰ ਰਹੇ ਹੋ ਜਿਸ ਕਰਕੇ ਤੁਹਾਡੀ ਜਾਨ ਜਾ ਸਕਦੀ ਹੈ, ਤਾਂ ਤੁਹਾਡੇ ਕੋਲ ਲੰਬੀ ਪ੍ਰਾਰਥਨਾ ਕਰਨ ਲਈ ਸਮਾਂ ਨਹੀਂ ਹੋਵੇਗਾ।
ਨਹੀਂ, ਇਹ ਸੱਚਮੁੱਚ ਬਹੁਤ ਵਧੀਆ ਵਿਚਾਰ ਹੈ ਸ਼ੀਲਾ, ਕਿਉਂਕਿ ਉਹ ਇਸ ਆਦਮੀ ਦੇ ਸਾਹਮਣੇ ਖੜਾ ਹੈ, ਇਸ ਰਾਜੇ ਦੇ, ਜੋ ਕਿ ਇੱਕ ਬਹੁਤ ਵਧੀਆ ਮਨੁੱਖ ਹੈ, ਅਤੇ ਬਾਈਬਲ ਕਹਿੰਦੀ ਹੈ ਕਿ ਉਸ ਨੂੰ ਪੁੱਛਿਆ ਜਾਂਦਾ ਹੈ, ਤੁਸੀਂ ਕੀ ਚਾਹੁੰਦੇ ਹੋ ਕਿ ਮੈਂ ਕਰਾਂ? ਅਤੇ ਫਿਰ ਬਾਈਬਲ ਕਹਿੰਦੀ ਹੈ, ਤਾਂ ਮੈਂ ਪਰਮੇਸ਼ਰ ਨੂੰ ਪ੍ਰਾਰਥਨਾ ਕੀਤੀ ਅਤੇ ਰਾਜੇ ਨੂੰ ਕਿਹਾ। <laughs> ਇਹ ਇਸੇ ਤਰ੍ਹਾਂ ਕੰਮ ਕਰਦਾ ਹੈ ਨਾ, ਤੁਸੀਂ ਇੱਕ ਪਲ ਵਿੱਚ ਹੁੰਦੇ ਹੋ, ਤੁਹਾਡੇ ਕੋਲ ਬਹੁਤ ਸਾਰੇ ਸ਼ੁਰੂਆਤੀ ਵਾਕਿਆਂਸ਼ਾਂ ਲਈ ਸਮਾਂ ਨਹੀਂ ਹੁੰਦਾ, ਤੁਸੀਂ ਸਿਰਫ ਪ੍ਰਾਰਥਨਾ ਕਰਦੇ ਹੋ।
ਹਾਂ, ਬਿਲਕੁਲ। ਹਾਂ, ਬਿਲਕੁਲ।
ਇਸ ਨੂੰ ਤੁਰੰਤ ਪ੍ਰਾਰਥਨਾ ਕਿਹਾ ਜਾਂਦਾ ਹੈ। ਮੈਂ ਅਕਸਰ ਸੋਚਿਆ ਕਿ ਅਸੀਂ ਜਾਣਦੇ ਹਾਂ ਕਿ ਮੈਂ ਪਰਮੇਸ਼ਵਰ ਮਦਦ ਕਰੋ ਕਹਿਣਾ ਕੀ ਹੁੰਦਾ ਹੈ, ਮੈਨੂੰ ਨਹੀਂ ਪਤਾ ਕਿ ਕੀ ਕਰਨਾ ਹੈ।
ਹਾਂ, ਇਹ ਬਿਲਕੁਲ ਸੱਚ ਹੈ। ਮੈਨੂੰ ਲੱਗਦਾ ਕਿ ਆਪਣੀ ਤਰਜੀਹਾਂ ਨੂੰ ਚੋਣ ਕਰਨਾ ਦਿਲਚਸਪ ਸੀ ਅਤੇ ਸ਼ਾਇਦ ਖਾਸ ਤੌਰ ਤੇ ਇਸ ਸਮੇਂ ਲੋਕ ਲੱਖਾਂ ਦਿਸ਼ਾਵਾਂ ਵਿੱਚ ਖਿੱਚੇ ਹੋਏ ਮਹਿਸੂਸ ਕਰਦੇ ਹਨ। ਤੁਸੀਂ ਕਿਵੇਂ ਸਿੱਖਦੇ ਹੋ ਕਿ ਕਿਵੇਂ ਤਰਜੀਹਾਂ ਦੇਣੀਆਂ ਹੈ ਅਤੇ ਕਿਵੇਂ ਭਟਕਨਾਵਾਂ ਤੋਂ ਛੁਟਕਾਰਾ ਪਾਉਣਾ ਹੈ?
ਮੈਂ ਇਹ ਸਿੱਖਿਆ, ਜੇ ਤੁਸੀਂ ਕਿਸੇ ਚੀਜ਼ ਨੂੰ ਹਾਂ ਕਹਿਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਸ ਚੀਜ਼ ਨੂੰ ਨਾ ਕਹਿਣ ਲਈ ਤਿਆਰ ਹੋਣਾ ਪਵੇਗਾ ਜੋ ਤੁਸੀਂ ਪਹਿਲਾਂ ਹੀ ਕਰ ਰਹੇ ਹੋ। ਇਹ ਮੇਰੇ ਲਈ ਇੱਕ ਬਹੁਤ ਔਖਾ ਸਬਕ ਰਿਹਾ ਹੈ, ਕਿਉਂਕਿ ਜਦ ਲੋਕ ਮੈਨੂੰ ਕੁਝ ਕਹਿੰਦੇ ਹਨ ਤਾਂ ਮੈਂ ਹਮੇਸ਼ਾ ਉਹਨਾਂ ਨੂੰ ਹਾਂ ਹੀ ਕਹਿੰਦਾ ਹਾਂ।
ਹੂੰ।
ਪਰ ਤੁਹਾਡੇ ਸੁਪਨੇ ਨੂੰ ਸਾਕਾਰ ਕਰਨ ਅਤੇ ਉੱਥੇ ਪਹੁੰਚਣ ਲਈ ਜਿੱਥੇ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਪਰਮੇਸ਼ਰ ਤੁਹਾਨੂੰ ਲੈ ਜਾਣਾ ਚਾਹੁੰਦਾ ਹੈ, ਤਾਂ ਤੁਸੀਂ ਸਭ ਕੁਝ ਨਹੀਂ ਕਰ ਸਕਦੇ।
ਹਾਂ, ਮੈਨੂੰ ਇਹ ਸਿੱਖਣ ਵਿੱਚ ਥੋੜ੍ਹਾ ਸਮਾਂ ਲੱਗਿਆ ਕਿ ਨਾ ਇੱਕ ਪੂਰਾ ਵਾਕ ਹੈ।
ਹਾਂ, ਇਹ ਹੈ, ਇਹ ਸੱਚਮੁੱਚ ਹੈ।
ਮੂਲ ਗੱਲਾਂ ਵੱਲ ਆਉਂਦੇ ਹੋਏ, ਜਦੋਂ ਤਰਜੀਹਾਂ ਚੁਣਨ ਦੀ ਗੱਲ ਆਉਂਦੀ ਹੈ ਤਾਂ ਯਿਸੂ ਇਸ ਬਾਰੇ ਕੀ ਕਹਿੰਦਾ ਹੈ ਕਿ ਅਸੀਂ ਇਹ ਕਿਵੇਂ ਕਰੀਏ?
ਖੈਰ, ਇੱਕ ਵਾਰ ਉਸ ਨੂੰ ਪੁੱਛਿਆ ਗਿਆ ਕਿ ਸਭ ਤੋਂ ਮਹੱਤਵਪੂਰਨ ਕੀ ਹੈ। ਉਸਨੇ ਕਿਹਾ, ਸਭ ਤੋਂ ਮਹੱਤਵਪੂਰਨ ਹੈ ਕਿ ਤੁਸੀਂ ਆਪਣੇ ਪੂਰੇ ਦਿਲ ਨਾਲ ਪਰਮੇਸ਼ਰ ਨੂੰ ਪਿਆਰ ਕਰੋ ਅਤੇ ਦੂਜਾ ਦੂਜਿਆਂ ਨੂੰ ਪਿਆਰ ਕਰੋ ਅਤੇ ਫਿਰ ਤੀਜਾ, ਜੋ ਹੈਰਾਨੀਜਨਕ ਹੈ, ਆਪਣੇ ਆਪ ਨੂੰ ਪਿਆਰ ਕਰੋ। ਇਸ ਨੂੰ ਅਕਸਰ ਗਲਤ ਸਮਝਿਆ ਜਾਂਦਾ ਹੈ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਇਸ ਤੋਂ ਦੂਰ ਰਹਿਣਾ ਪਵੇਗਾ। ਆਪਣੇ ਗੁਆਂਢੀਆਂ ਨੂੰ ਆਪਣੇ ਵਾਂਗ ਪਿਆਰ ਕਰੋ। ਜਦ ਤੱਕ ਤੁਹਾਨੂੰ ਅਹਿਸਾਸ ਨਹੀਂ ਹੁੰਦਾ ਕਿ ਆਪਣੀ ਦੇਖਭਾਲ ਕਰਨਾ ਕਿੰਨਾ ਮਹੱਤਵਪੂਰਨ ਹੈ, ਤੁਹਾਡੇ ਕੋਲ ਕਿਸੇ ਹੋਰ ਨੂੰ ਦੇਣ ਲਈ ਕੁਝ ਨਹੀਂ ਹੋਵੇਗਾ।
ਤੁਸੀਂ ਨਿੱਜੀ ਤੌਰ ਤੇ ਡਾਕਟਰ ਯਿਰਮਿਯਾਹ ਆਪਣੀ ਤਰਜੀਹਾਂ ਨੂੰ ਕਿਵੇਂ ਵਿਵਸਥਿਤ ਕਰਦੇ ਹੋ?
ਓ, ਮੈਨੂੰ ਕਈ ਵਾਰ ਲੱਗਦਾ ਹੈ ਕਿ ਮੇਰੀਆਂ ਤਰਜੀਹਾਂ ਮੈਨੂੰ ਸੰਗਠਿਤ ਕਰਦੀਆਂ ਹਨ।
<laughs> ਜੀ, ਬਿਲਕੁਲ।
ਜਾਣਦੇ ਹੋ, ਇਹੀ ਬਹੁਤ ਜ਼ਿਆਦਾ ਮਹਿਸੂਸ ਹੁੰਦਾ ਹੈ। ਮੇਰੀ ਇੱਕ ਮੁੱਢਲੀ ਤਰਜੀਹ ਹੈ ਜੋ ਹਰ ਚੀਜ਼ ਨੂੰ ਚਲਾਉਂਦੀ ਹੈ ਅਤੇ ਉਹ ਹੈ ਮੈਂ ਪਰਮੇਸ਼ਰ ਦੇ ਬਚਨ ਨੂੰ ਸਿਖਾਉਣ ਦੇ ਕੰਮ ਲਈ ਵਚਨਬੱਧ ਹਾਂ। ਇਹੀ ਉਹ ਹੈ ਜੋ ਮੈਨੂੰ ਕਰਨ ਲਈ ਕਿਹਾ ਗਿਆ ਹੈ। ਮੇਰੇ ਲਈ ਆਪਣੀ ਜ਼ਿੰਦਗੀ ਵਿੱਚ ਉਹ ਚੀਜ਼ਾਂ ਨੂੰ ਜੋੜਨਾ ਬਹੁਤ ਮੁਸ਼ਕਲ ਹੈ ਜਿਨ੍ਹਾਂ ਦਾ ਉਸ ਨਾਲ ਕੋਈ ਵਾਸਤਾ ਨਹੀਂ ਹੁੰਦਾ।
ਜੀ।
ਮੈਂ ਕਰਦਾ ਤਾਂ ਹਾਂ, ਪਰ ਅਕਸਰ ਨਹੀਂ, ਅਤੇ ਮੈਂ ਆਮ ਤੌਰ 'ਤੇ ਬਹੁਤ ਲਾਭਕਾਰੀ ਢੰਗ ਨਾਲ ਨਹੀਂ ਕਰਦਾ, ਕਿਉਂਕਿ ਮੈਂ ਜੋ ਕਰਦਾ ਹਾਂ ਉਹ ਉਸ ਨਾਲ ਜੁੜਿਆ ਹੁੰਦਾ ਹੈ ਜੋ ਮੈਂ ਮੰਨਦਾ ਹਾਂ ਜੋ ਮੇਰੇ ਲਈ ਮਹੱਤਵਪੂਰਨ ਹੈ। ਮੈਨੂੰ ਨਹੀਂ ਲੱਗਦਾ ਕਿ ਇਹ ਇੱਕੋ ਇੱਕ ਤਰਜੀਹ ਹੈ ਅਤੇ ਹਰ ਕਿਸੇ ਲਈ ਨਹੀਂ ਹੈ, ਪਰ ਇਹ ਮੇਰੀ ਤਰਜੀਹ ਹੈ।
ਤੁਸੀਂ ਧਿਆਨ ਕੇਂਦਰਿਤ ਰੱਖਣ ਦੇ ਅਗਲੇ ਪੜਾਅ ਵਿੱਚ ਅਹਿਮੀਅਤ ਬਾਰੇ ਗੱਲ ਕਰਦੇ ਹੋ। ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਲੋਕ ਮਹਿਸੂਸ ਕਰਦੇ ਹਨ ਕਿ ਉਹ ਅਤੀਤ ਵਿੱਚ ਫਸੇ ਹੋਏ ਹਨ।
ਅਤੇ ਮੈਂ ਸੋਚ ਰਹੀ ਸੀ, ਤੁਸੀਂ ਅਤੀਤ ਅਤੇ ਵਰਤਮਾਨ ਅਤੇ ਭਵਿੱਖ ਨੂੰ ਸੰਤੁਲਿਤ ਕਰਨ ਦੇ ਵਿਚਕਾਰ ਸਹੀ ਸੰਤੁਲਨ ਕਿਵੇਂ ਕਰਦੇ ਹੋ?
ਖੈਰ, ਜਾਣਦੇ ਹੋ, ਉਹ ਅਧਿਆਇ ਸ਼ਾਇਦ ਪੂਰੀ ਕਿਤਾਬ ਦੀ ਮੁੱਖ ਆਇਤ ਦੇ ਆਲੇ ਦੁਆਲੇ ਬਣਿਆ ਹੋਇਆ ਹੈ, ਜਿੱਥੇ ਪੌਲੁਸ ਕਹਿੰਦਾ ਹੈ, ਮੈਂ ਪਿਛਲੀਆਂ ਗੱਲਾਂ ਨੂੰ ਭੁਲਾ ਕੇ ਉਸ ਉੱਪਰਲੇ ਸੱਦੇ ਦਾ ਇਨਾਮ ਲਵਾਂ ਜੋ ਪਰਮੇਸ਼ਰ ਦੀ ਵੱਲੋਂ ਮਸੀਹ ਯਿਸੂ ਵਿੱਚ ਹੈ। ਅਤੇ ਪੌਲੁਸ ਇਹ ਨਹੀਂ ਕਹਿ ਰਿਹਾ ਸੀ ਕਿ ਮੇਰੇ ਅਤੀਤ ਨੂੰ ਦੂਰ ਕਰ ਦਿਓ, ਪਰ ਉਹ ਇਹ ਕਹਿ ਰਿਹਾ ਸੀ ਕਿ ਮੈਂ ਆਪਣੇ ਅਤੀਤ ਨੂੰ ਆਪਣੇ ਵਰਤਮਾਨ ਜਾਂ ਆਪਣੇ ਭਵਿੱਖ ਨੂੰ ਨਿਯੰਤਰਿਤ ਕਰਨ ਨਹੀਂ ਦੇਵਾਂਗਾ। ਅਤੇ ਜਦੋਂ ਤੁਸੀਂ ਇਸ ਬਾਰੇ ਸੋਚੋ ਤਾਂ ਪੌਲੁਸ ਕੋਲ ਭੁੱਲਣ ਲਈ ਕੁਝ ਭਿਆਨਕ ਚੀਜ਼ਾਂ ਸਨ। ਜਾਣਦੇ ਹੋ, ਉਹ ਚਰਚ ਨੂੰ ਸਤਾਉਣ ਵਾਲਾ ਮਹਾ ਅਤਿਆਚਾਰੀ ਸੀ। ਉਸਨੇ ਲੋਕਾਂ ਨੂੰ ਉਹਨਾਂ ਦੇ ਵਿਸ਼ਵਾਸ ਕਾਰਨ ਮਾਰਿਆ ਤੇ ਬਹੁਤਿਆਂ ਨੂੰ ਕੈਦ ਵੀ ਕੀਤਾ। ਮੈਂ ਬਹੁਤਿਆਂ ਨੂੰ ਜਾਣਦਾ ਹਾਂ ਜਿਹੜੇ ਆਪਣੇ ਬੁਰੇ ਅਤੀਤ ਤੋਂ ਪਿੱਛਾ ਨਹੀਂ ਛੁਡਾ ਸਕਦੇ।
ਬਿਲਕੁਲ।
ਪਰ ਪੌਲੁਸ ਕੋਲ ਕੁਝ ਚੰਗੀਆਂ ਚੀਜ਼ਾਂ ਵੀ ਸਨ। ਪੌਲੁਸ ਫਰੀਸੀਆਂ ਦਾ ਵੀ ਫਰੀਸੀ ਸੀ। ਉਸ ਦੀ ਵੰਸ਼, ਜੋ ਕਿ ਬਾਈਬਲ ਵਿੱਚ ਦੋ ਵਾਰ ਹੈ, ਅਜਿਹੀ ਹੈ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਨਹੀਂ ਪੜ੍ਹੀ ਹੋਵੇਗੀ। ਅਤੇ ਉਹ ਬਹੁਤ ਯੋਗ ਸੀ ਅਤੇ ਉਸ ਕੋਲ ਉਸ ਦੇ ਲਈ ਬਹੁਤ ਕੁਝ ਸੀ। ਅਤੇ ਪੌਲੁਸ ਨੇ ਕਿਹਾ, ਮੇਰੀਆਂ ਸਫਲਤਾਵਾਂ ਜਾਂ ਅਸਫਲਤਾਵਾਂ ਮੇਰੀ ਜ਼ਿੰਦਗੀ ਨੂੰ ਕਾਬੂ ਨਹੀਂ ਕਰਦੀਆਂ। ਮੈਂ ਉਹਨਾਂ ਚੀਜ਼ਾਂ ਨੂੰ ਮੈਨੂੰ ਕਾਬੂ ਨਹੀਂ ਕਰਨ ਦਿੰਦਾ। ਮੇਰਾ ਭਵਿੱਖ ਲਈ ਇੱਕ ਟੀਚਾ ਹੈ ਤੇ ਇਹੀ ਮੈਨੂੰ ਅੱਗੇ ਵਧਾਉਂਦਾ ਹੈ।
ਜਦੋਂ ਤੁਸੀਂ ਆਪਣੀ ਇੱਕ ਚੀਜ਼ ਨੂੰ ਆਪਣੀ ਮੁੱਖ ਚੀਜ਼ ਬਣਾਉਣਾ ਲਿਖਿਆ, ਤਾਂ ਤੁਹਾਡਾ ਕੀ ਮਤਲਬ ਸੀ?
ਸਿਰਫ ਇੱਕ ਚੀਜ਼ ਨੂੰ ਫੜੇ ਰੱਖਣਾ ਆਸਾਨ ਨਹੀਂ ਹੁੰਦਾ, ਪਰ ਜਦੋਂ ਤੁਸੀਂ ਪਰਮੇਸ਼ਰ ਜੋ ਅਹਿਸਾਸ ਕਰਕੇ ਉਸ ਦਾ ਪਤਾ ਲਗਾਉਂਦੇ ਹੋ, ਤਾਂ ਤੁਸੀਂ ਇਹ ਪੱਕਾ ਕਰਦੇ ਹੋਏ ਜੀਉਂਦੇ ਹੋ ਕਿ ਇਹ ਆਪਣੀ ਤਰਜੀਹ ਦੇ ਤੌਰ ਤੇ ਆਪਣੀ ਜਗ੍ਹਾ ਬਣਾਈ ਰੱਖੇ ਅਤੇ ਇਸ ਤੇ ਹਰ ਰੋਜ਼ ਹਮਲਾ ਹੁੰਦਾ ਰਹਿੰਦਾ ਹੈ।
ਬਿਲਕੁਲ। ਬਿਲਕੁਲ। ਮੈਨੂੰ ਅਗਲਾ ਕਦਮ ਖਤਰੇ ਅਤੇ ਆਰਾਮ ਦੇ ਦਾਇਰੇ ਤੋਂ ਬਾਹਰ ਨਿਕਲਣਾ ਪਸੰਦ ਹੈ। ਅਸੀਂ ਹਮੇਸ਼ਾ ਵਿਸ਼ਵਾਸੀਆਂ ਵਜੋਂ ਖਤਰਾ ਲੈਣ ਬਾਰੇ ਨਹੀਂ ਸੋਚਦੇ, ਅਸੀਂ ਇਸ ਨੂੰ ਸ਼ਾਇਦ ਸੋਚਦੇ ਹਾਂ ਜਿਵੇਂ ਕਿ ਖਤਰਾ ਲੈਣਾ, ਲਾਪਰਵਾਹ ਹੋਣਾ। ਪਰ ਇੱਕ ਪਾਸਟਰ ਵਜੋਂ ਤੁਹਾਡੇ ਅਨੁਭਵ ਵਿੱਚ ਇੱਕ ਸੁਰੱਖਿਅਤ ਜਗ੍ਹਾ ਤੋਂ ਖਤਰੇ ਵਾਲੀ ਜਗ੍ਹਾ ਤੇ ਜਾਣ ਦੇ ਯੋਗ ਹੋਣਾ ਇੰਨਾ ਜ਼ਰੂਰੀ ਕਿਉਂ ਹੈ?
ਖੈਰ, ਮੈਂ ਇਮਾਨਦਾਰੀ ਨਾਲ ਕਹਾਂ ਤਾਂ ਸ਼ੀਲਾ, ਖਤਰਾ ਵਿਸ਼ਵਾਸ ਲਈ ਇੱਕ ਹੋਰ ਧਰਮ ਨਿਰਪੱਖ ਸ਼ਬਦ ਹੈ।
ਬਿਲਕੁਲ।
ਅਣਜਾਣ ਅਤੇ ਉਸ ਤੋਂ ਪਰੇ ਰਹਿਣਾ ਜਿੱਥੇ ਤੁਸੀਂ ਦੇਖ ਵੀ ਨਹੀਂ ਸਕਦੇ। ਅਤੇ ਜੇ ਤੁਸੀਂ ਇੱਕ ਵਿਸ਼ਵਾਸੀ ਵਜੋਂ ਜੋਖਮ ਲੈਣ ਅਤੇ ਵਿਸ਼ਵਾਸ ਦੁਆਰਾ ਚੱਲਣ ਲਈ ਤਿਆਰ ਨਹੀਂ ਹੋ, ਤਾਂ ਅੱਗੇ ਵਧਣਾ ਮੁਸ਼ਕਿਲ ਹੈ। ਜੇ ਤੁਸੀਂ ਹਮੇਸ਼ਾ ਸੁਰੱਖਿਅਤ ਜਗ੍ਹਾ ਦੀ ਉਡੀਕ ਕਰਦੇ ਹੋ, ਤਾਂ ਤੁਸੀਂ ਕਦੇ ਵੀ ਆਪਣੀ ਸੁਰੱਖਿਆ ਦੇ ਦਾਇਰੇ ਤੋਂ ਪਰੇ ਨਹੀਂ ਜਾ ਸਕੋਗੇ। ਅਤੇ ਇਹ ਉਹ ਥਾਂ ਹੈ ਜਿੱਥੇ ਬਹੁਤ ਸਾਰੇ ਮਸੀਹੀ ਹਨ। ਅਤੇ ਬਾਈਬਲ ਸਾਨੂੰ ਇਸ ਦੀ ਇਜਾਜ਼ਤ ਨਹੀਂ ਦਿੰਦੀ। ਬਾਈਬਲ ਉਹਨਾਂ ਲੋਕਾਂ ਦੀਆਂ ਕਹਾਣੀਆਂ ਨਾਲ ਭਰੀ ਹੋਈ ਹੈ ਜਿਨ੍ਹਾਂ ਨੇ ਪਰਮੇਸ਼ਰ ਨਾਲ ਆਪਣੀ ਯਾਤਰਾ ਵਿੱਚ ਖਤਰਾ ਲਿਆ, ਤੇ ਇਹ ਉਹ ਥਾਂ ਹੈ ਜਿੱਥੇ ਖੁਸ਼ੀ ਅਤੇ ਤਰੱਕੀ ਹੈ।
ਅਤੇ ਤੁਸੀਂ ਕਾਲਬ ਦੇ ਜੀਵਨ ਦੁਆਰਾ ਇਸ ਨੂੰ ਜ਼ਬਰਦਸਤ ਢੰਗ ਨਾਲ ਉਜਾਗਰ ਕੀਤਾ।
ਬਿਲਕੁਲ।
ਸਾਨੂੰ ਇਸ ਬਾਰੇ ਦੱਸੋ।
ਖੈਰ, ਕਾਲੇਬ ਉਹਨਾਂ ਲੋਕਾਂ ਵਿੱਚੋਂ ਸੀ ਜੋ ਕਨਾਨ ਗਏ ਸਨ। ਮੰਨਿਆ ਜਾਂਦਾ ਹੈ ਕਿ ਉਹ ਉਸ ਦੀ ਜਾਸੂਸੀ ਕਰਨ ਲਈ ਗਏ ਸਨ, ਸਿਰਫ ਇਹ ਪੁਸ਼ਟੀ ਕਰਨ ਲਈ ਕਿ ਜੋ ਪਰਮੇਸ਼ਰ ਨੇ ਦੱਸਿਆ ਉਹ ਸੱਚ ਹੈ ਕਿ ਨਹੀਂ।
ਬਿਲਕੁਲ।
ਅਤੇ ਜਦੋਂ ਉਹ ਕਨਾਨ ਵਿੱਚ ਪਹੁੰਚੇ ਤਾਂ 10 ਜਾਸੂਸਾਂ ਨੇ ਉੱਥੇ ਮੌਜੂਦ ਲੋਕਾਂ ਨੂੰ ਦੇਖਿਆ ਅਤੇ ਦੈਤਾਂ ਨੂੰ ਵੀ ਦੇਖਿਆ। ਤੇ ਉਹ ਵਾਪਸ ਆਏ ਅਤੇ ਉਹਨਾਂ ਨੇ ਕਿਹਾ, ਅਸੀਂ ਉੱਥੇ ਅੰਦਰ ਨਹੀਂ ਜਾ ਸਕਦੇ, ਅਸੀਂ ਟਿੱਡੀਆਂ ਵਰਗੇ ਹਾਂ, ਉਹ ਬਹੁਤ ਵੱਡੇ ਹਨ, ਅਸੀਂ ਤਬਾਹ ਹੋ ਜਾਵਾਂਗੇ। ਕਾਲਬ ਅਤੇ ਯਹੋਸ਼ੂਆ ਵਾਪਸ ਆਏ। ਉਹਨਾਂ ਕੋਲ ਇੱਕ ਵੱਖਰੀ ਰਿਪੋਰਟ ਸੀ। ਉਹ ਘੱਟ ਗਿਣਤੀ ਵਿੱਚ ਸਨ। ਉਹਨਾਂ ਨੇ ਇਹ ਕਹਿਣ ਲਈ ਖਤਰਾ ਮੁੱਲ ਲਿਆ ਕਿ ਇਹ ਸੱਚ ਨਹੀਂ ਹੈ।
ਅਸੀਂ ਇਹ ਕਰਨ ਦੇ ਯੋਗ ਹਾਂ। ਮੈਂ ਹਮੇਸ਼ਾ ਇਸ ਬਾਰੇ ਸੋਚਿਆ ਹੈ। ਉਹ 10 ਜਾਸੂਸ ਜਿਨ੍ਹਾਂ ਨੇ ਇਹ ਕਿਹਾ ਸੀ ਕਿ ਅਸੀਂ ਇਹ ਨਹੀਂ ਕਰ ਸਕਦੇ ਹਾਂ, ਨੇ ਆਪਣੇ ਆਪ ਨੂੰ ਦੈਤਾਂ ਦੇ ਵਿਰੁੱਧ ਮਾਪਣ ਦੀ ਗਲਤੀ ਕੀਤੀ। ਪਰ ਕਾਲਬ ਅਤੇ ਯਹੋਸ਼ੂਆ ਨੇ ਪਰਮੇਸ਼ਰ ਨੂੰ ਉਹਨਾਂ ਦੇ ਵਿਰੁੱਧ ਮਾਪਿਆ।
ਵਾਹ।
ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹ ਇਹ ਨਹੀਂ ਕਰ ਸਕਦੇ ਸਨ, ਤਾਂ ਉਹਨਾਂ ਕੋਲ ਇੱਕ ਵੱਡਾ ਪਰਮੇਸ਼ਰ ਸੀ ਜੋ ਉਹਨਾਂ ਨੂੰ ਖਤਰੇ ਵਿੱਚ ਮਦਦ ਕਰ ਸਕਦਾ ਸੀ। ਅਤੇ ਤੁਹਾਨੂੰ ਬਾਕੀ ਦੀ ਕਹਾਣੀ ਬਾਰੇ ਪਤਾ ਹੈ। ਜਿਹੜੇ ਜਿਹੜੇ ਜਾਸੂਸ ਨੇ ਵਿਸ਼ਵਾਸ ਨਹੀਂ ਕੀਤਾ, ਉਹ ਤੁਰੰਤ ਤਬਾਹ ਹੋ ਗਏ, ਅਤੇ ਜਿਨ੍ਹਾਂ ਨੇ ਜਾਸੂਸਾਂ ਤੇ ਵਿਸ਼ਵਾਸ ਕੀਤਾ, ਉਹਨਾਂ ਕੋਲ 40 ਸਾਲ ਸਨ ਜਦ ਤੱਕ ਉਹ ਸਾਰੇ ਵਾਅਦਾ ਕੀਤੇ ਹੋਏ ਦੇਸ਼ ਵਿੱਚ ਜਾਣ ਦੀ ਇਜਾਜ਼ਤ ਦੇਣ ਤੋਂ ਪਹਿਲਾਂ ਮਰ ਨਹੀਂ ਜਾਂਦੇ ਸਨ। ਅਤੇ ਜਦੋਂ ਇਹ ਸਭ ਹੋ ਗਿਆ, ਤਾਂ ਸਿਰਫ ਦੋ ਜਾਸੂਸਾਂ ਨੂੰ, ਕਾਲਬ ਅਤੇ ਯਹੋਸ਼ੂਆ ਨੂੰ, ਅੰਦਰ ਜਾਣ ਦਾ ਸਨਮਾਨ ਮਿਲਿਆ।
ਬਹੁਤ ਵਧੀਆ। ਵਿਸ਼ਵਾਸ ਖੇਤਰ ਵਿੱਚ ਰਹਿਣ ਦੇ ਆਤਮਿਕ ਤੌਰ ਤੇ ਕੀ ਕੀ ਫਾਇਦੇ ਹਨ?
ਖੈਰ, ਮੈਂ ਤੁਹਾਨੂੰ ਦੱਸ ਦਵਾਂ, ਇਹ ਦਿਲਚਸਪ ਹੈ। ਇਹ ਬਹੁਤ ਹੀ ਸਾਹਸਿਕ ਹੁੰਦਾ ਹੈ।
ਬਿਲਕੁਲ।
ਹਰ ਰੋਜ਼ ਬਸ ਤੁਹਾਨੂੰ ਇਹ ਕਹਿਣਾ ਹੈ, ਪ੍ਰਭੂ ਜੀ, ਅੱਜ ਜੋ ਵੀ ਹੋਵੇ, ਮੈਥੋਂ ਉਹ ਕਰਵਾਓ ਜੋ ਤੁਸੀਂ ਕਰਵਾਉਣਾ ਚਾਹੁੰਦੇ ਹੋ, ਤਾਂ ਜੋ ਮੈਂ ਹਰ ਰੋਜ਼ ਤੁਹਾਡੇ ਤੇ ਵਿਸ਼ਵਾਸ ਕਰਾਂ ਅਤੇ ਭਰੋਸਾ ਕਰਾਂ। ਇਹ ਸਿਰਫ ਰੋਜ਼ਾਨਾ ਦੀ ਗੱਲ ਹੈ, ਪਰ ਫਿਰ ਵੱਡੀਆਂ ਚੀਜ਼ਾਂ ਵੀ ਹਨ ਜੋ ਇਸ ਨਾਲ ਆਉਂਦੀਆਂ ਹਨ। ਮੈਨੂੰ ਯਾਦ ਹੈ ਜਦੋਂ ਅਸੀਂ ਰੇਡੀਓ ਸਟੇਸ਼ਨ ਤੇ ਪਹਿਲਾ ਸਮਾਂ ਖਰੀਦਣ ਦੀ ਕੋਸ਼ਿਸ਼ ਕਰ ਰਹੇ ਸੀ। ਇਹ ਡਰਾਉਣਾ ਸੀ, ਸਾਡੇ ਕੋਲ ਇਹ ਕਰਨ ਲਈ ਪੈਸੇ ਨਹੀਂ ਸਨ। ਸਾਨੂੰ ਇਹ ਪਰਮੇਸ਼ਰ ਦੀ ਬੁਲਾਹਟ ਲੱਗੀ ਅਤੇ ਮੈਨੂੰ ਯਾਦ ਹੈ ਕਿ ਮੈਂ ਹਾਂ ਕਿਹਾ ਸੀ, ਜਦਕਿ ਮੈਨੂੰ ਪਤਾ ਹੀ ਨਹੀਂ ਸੀ ਕਿ ਇਹ ਕਿਵੇਂ ਹੋਣ ਵਾਲਾ ਹੈ।
ਇਹੀ ਤਾਂ ਵਿਸ਼ਵਾਸ ਹੈ।
ਵਿਸ਼ਵਾਸ ਅਤੇ ਮੂਰਖਤਾ ਵਿੱਚ ਇੱਕ ਬਰੀਕ ਰੇਖਾ ਹੈ ਅਤੇ ਤੁਹਾਨੂੰ ਧਿਆਨ ਰੱਖਣਾ ਪਵੇਗਾ ਕਿ ਤੁਸੀਂ ਇਹ ਨਾ ਕਹੋ ਕਿ ਮੈਂ ਇਹ ਕਰਾਂਗਾ ਅਤੇ ਪਰਮੇਸ਼ਰ ਇਸ ਨੂੰ ਆਸ਼ੀਸ਼ ਦੇਵੇਗਾ।
ਬਿਲਕੁਲ।
ਪਰਮੇਸ਼ਰ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਜਦੋਂ ਅਸੀਂ ਵਿਸ਼ਵਾਸ ਦਾ ਕਦਮ ਚੁੱਕਦੇ ਹਾਂ ਅਤੇ ਉਸ ਦੇ ਵਾਅਦੇ ਨੂੰ ਪੂਰਾ ਕਰਨ ਲਈ ਉਸ ਤੇ ਭਰੋਸਾ ਕਰਦੇ ਹਾਂ।
ਤੁਸੀਂ ਆਪਣੇ ਸੁਪਨੇ ਦਾ ਪਿੱਛਾ ਕਰਨ ਬਾਰੇ ਅਗਲੇ ਕਦਮ ਬਾਰੇ ਗੱਲ ਕਰਦੇ ਹੋ ਅਤੇ ਮੈਨੂੰ ਲੱਗਦਾ ਹੈ ਕਿ ਸਾਡੇ ਵਿੱਚ ਬਹੁਤ ਸਾਰੇ ਅਜਿਹਾ ਨਾ ਕਰਨ ਦੇ ਦੋਸ਼ੀ ਹਨ ਅਤੇ ਅਸੀਂ ਇੱਕ ਸਵਾਲ ਜੋ ਮੈਨੂੰ ਅਕਸਰ ਪੁੱਛਿਆ ਜਾਂਦਾ ਹੈ ਕਿ ਉਹ ਪਰਮੇਸ਼ਵਰ ਦੀ ਇੱਛਾ ਨੂੰ ਜਾਣਨਾ ਅਤੇ ਆਪਣੀ ਜ਼ਿੰਦਗੀ ਲਈ ਯੋਜਨਾ ਬਣਾਉਣਾ ਸੰਭਵ ਹੈ?
ਇਹ ਸੰਭਵ ਹੈ। ਮੇਰਾ ਮੰਨਣਾ ਹੈ ਕਿ ਤੁਸੀਂ ਜਾਣ ਸਕਦੇ ਹੋ ਕਿ ਪਰਮੇਸ਼ਰ ਤੁਹਾਡੇ ਤੋਂ ਕੀ ਚਾਹੁੰਦਾ ਹੈ ਅਤੇ ਇੱਕ ਆਸ ਹੁੰਦੀ ਹੈ ਜੋ ਬਹੁਤ ਸਾਰੇ ਲੋਕਾਂ ਦੇ ਦਿਲਾਂ ਨੂੰ ਭਰ ਦਿੰਦੀ ਹੈ, ਕਿਉਂਕਿ ਉਹ ਸੋਚਦੇ ਹਨ, ਖੈਰ, ਜੇ ਇਹ ਉਹ ਹੈ ਜੋ ਪਰਮੇਸ਼ਰ ਚਾਹੁੰਦਾ ਹੈ ਕਿ ਮੈਂ ਕਰਾਂ, ਤਾਂ ਉਹ ਇਹ ਕਰੇਗਾ ਅਤੇ ਮੈਂ ਸਿਰਫ ਇੱਕ ਭਾਗੀਦਾਰ ਹੋਵਾਂਗਾ।
ਹੂੰ।
ਮੈਂ ਲੋਕਾਂ ਨੂੰ ਇਹ ਸਿਖਾਉਂਦੇ ਸੁਣਿਆ ਹੈ।
ਵਾਹ।
ਪਰਮੇਸ਼ਰ ਆਪਣੀ ਭੂਮਿਕਾ ਨਿਭਾਉਂਦਾ ਹੈ। ਇਸ ਦਾ ਮਤਲਬ ਇਹ ਨਹੀਂ ਹੈ ਕਿ ਸਾਡੇ ਕੋਲ ਕੋਈ ਭੂਮਿਕਾ ਨਹੀਂ ਹੈ। ਹੋ ਸਕਦਾ ਹੈ ਕਿ ਇਹ ਉਸ ਮੁੱਖ ਥਾਂ ਤੇ ਹੈ ਜਿੱਥੇ ਕੁਝ ਲੋਕ ਗਵਾਚ ਜਾਂਦੇ ਹਨ, ਕਿਉਂਕਿ ਉਹ ਸੋਚਦੇ ਹਨ ਕਿ ਅਭਿਲਾਸ਼ਾ ਅਜਿਹੀ ਚੀਜ਼ ਨਹੀਂ ਹੈ ਜਿਸ ਦਾ ਮਸੀਹੀ ਮੁੱਲ ਹੈ। ਜਾਣਦੇ ਹੋ ਕਿ ਸਵਾਰਥੀ ਅਭਿਲਾਸ਼ਾ ਗਲਤ ਹੈ, ਪਰ ਪਰਮੇਸ਼ਰ ਦੀ ਅਭਿਲਾਸ਼ਾ ਸਹੀ ਹੈ। ਪਰਮੇਸ਼ਰ ਸਾਡੇ ਤੋਂ ਉਤਸ਼ਾਹੀ ਹੋਣ ਦੀ ਉਮੀਦ ਕਰਦਾ ਹੈ ਜੋ ਉਹ ਸਾਨੂੰ ਕਰਨ ਲਈ ਕਹਿੰਦਾ ਹੈ ਅਤੇ ਸਿਰਫ ਬੈਠ ਕੇ ਕੁਝ ਹੋਣ ਦੀ ਉਮੀਦ ਨਹੀਂ ਕਰਦਾ, ਜਿਵੇਂ ਕਿ ਬਹੁਤ ਲੋਕ ਕਰਦੇ ਹਨ। ਪਰਮੇਸ਼ਰ ਚਾਹੁੰਦਾ ਹੈ ਕਿ ਅਸੀਂ ਅੱਗੇ ਵਧੀਏ ਅਤੇ ਉਸ ਟੀਚੇ ਵੱਲ ਵਧੀਏ ਜੋ ਉਸਨੇ ਸਾਡੇ ਸਾਹਮਣੇ ਰੱਖਿਆ ਹੈ।
ਕੀ ਲੱਗਦਾ ਹੈ ਕਿ ਇਹ ਜ਼ਿੰਦਗੀ ਕੀ ਹੋਵੇਗੀ ਜੇਕਰ ਸਾਡੇ ਦੇਸ਼ ਦਾ ਹਰ ਵਿਸ਼ਵਾਸੀ ਸੁਪਨੇ ਦੇਖਣ ਦੀ ਹਿੰਮਤ ਕਰੇ ਅਤੇ ਪਰਮੇਸ਼ਵਰ ਨੂੰ ਪੁੱਛੇ, ਮੇਰਾ ਉਦੇਸ਼ ਕੀ ਹੈ, ਅਤੇ ਫਿਰ ਉਸ ਨੂੰ ਅਪਣਾ ਲਵੇ?
ਉਹ ਸਾਡੀ ਮੌਜੂਦਾ ਦੁਨੀਆ ਨਾਲੋਂ ਵੱਖਰੀ ਦੁਨੀਆ ਹੋਵੇਗੀ। ਮੈਨੂੰ ਨਹੀਂ ਪਤਾ ਕਿ ਕਿੰਨੇ ਪ੍ਰਤੀਸ਼ਤ ਲੋਕ ਅਜਿਹਾ ਕਰਦੇ ਹਨ। ਇਹ ਸ਼ਾਇਦ ਓਨਾ ਪ੍ਰਤੀਸ਼ਤ ਨਹੀਂ ਹੈ ਜਿੰਨਾ ਅਸੀਂ ਕਲਪਨਾ ਕਰ ਸਕਦੇ ਹਾਂ। ਪਰ ਜਦੋਂ ਤੁਸੀਂ ਅਜਿਹੇ ਵਿਅਕਤੀ ਦੇ ਆਲੇ-ਦੁਆਲੇ ਹੁੰਦੇ ਹੋ ਤਾਂ ਇਹ ਫੈਲਰ ਜਾਣ ਵਾਲਾ ਹੁੰਦਾ ਹੈ।
ਜੀ।
ਤੁਸੀਂ ਸਮਝ ਸਕਦੇ ਹੋ, ਜਿਵੇਂ ਕਿ ਇਸ ਭਾਈ, ਇਸ ਭੈਣ ਲਈ ਪਰਮੇਸ਼ਰ ਕੋਲ ਯੋਜਨਾ ਹੈ ਅਤੇ ਉਹਨਾਂ ਨੇ ਉਸ ਵਿੱਚ ਨਿਵੇਸ਼ ਕੀਤਾ ਹੈ।
ਜੀ, ਤੁਸੀਂ ਅਗਲੇ ਕਦਮ ਵਿਸ਼ਵਾਸ ਬਾਰੇ ਗੱਲ ਕਰਦੇ ਹੋ, ਆਪਣੇ ਮਨ ਨੂੰ ਸਹੀ ਕਰਨ ਬਾਰੇ। ਮਤਲਬ ਜੇ ਤੁਸੀਂ ਆਮ ਕਿਤਾਬਾਂ ਦੀਆਂ ਦੁਕਾਨਾਂ 'ਤੇ ਜਾਂਦੇ ਹੋ ਤਾਂ ਸਵੈ ਸਹਾਇਤਾ ਦੇ ਪੂਰੇ ਭਾਗ ਹੁੰਦੇ ਹਨ। ਪਰ ਵਿਸ਼ਵਾਸ ਕਰਨ, ਪਰਮੇਸ਼ਵਰ 'ਤੇ ਭਰੋਸਾ ਕਰਨ ਅਤੇ ਸਿਰਫ ਆਸ਼ਾਵਾਦੀ ਸੋਚ ਰੱਖਣ ਵਿੱਚ ਕੀ ਅੰਤਰ ਹੈ?
ਪੌਲੁਸ ਨੇ ਕਿਹਾ, ਉਹਦੇ ਵਿੱਚ ਜੋ ਮੈਨੂੰ ਬਲ ਦਿੰਦਾ ਹੈ, ਮੈਂ ਸਭੇ ਕੁਝ ਕਰ ਸਕਦਾ ਹਾਂ। ਇਹ ਕੋਈ ਨਿਰਪੱਖ ਪ੍ਰੇਰਣਾ ਨਹੀਂ ਹੈ, ਇਹ ਆਤਮਿਕ ਪ੍ਰੇਰਣਾ ਹੈ। ਪੌਲੁਸ ਨੇ ਜ਼ਿੰਦਗੀ ਵਿੱਚ ਉਸ ਦੇ ਵਿਰੁੱਧ ਆਉਣ ਵਾਲੀਆਂ ਸਾਰੀਆਂ ਚੀਜ਼ਾਂ ਦੀ ਸੂਚੀ ਬਣਾਈ ਅਤੇ ਉਸਨੇ ਕਿਹਾ, ਪਰ ਮੈਂ ਇਹਨਾਂ ਸਾਰੀਆਂ ਚੀਜ਼ਾਂ ਉੱਤੇ ਹੱਦੋਂ ਵੱਧ ਫਤਿਹ ਪਾਉਂਦਾ ਹਾਂ। ਮੈਨੂੰ ਇਹ ਪਸੰਦ ਹੈ ਕਿਉਂਕਿ ਯੂਨਾਨੀ ਸ਼ਬਦ ਨਾਈਕੀ ਇਸ ਵਿੱਚ ਹੈ ਅਤੇ ਨਾਈਕੀ ਸ਼ਬਦ ਦਾ ਅਰਥ ਹੈ ਜਿੱਤ। ਪੌਲੁਸ ਨੇ ਕਿਹਾ, ਉਹ ਸਾਰੀਆਂ ਚੀਜ਼ਾਂ ਮੇਰੇ ਵਿਰੁੱਧ ਹਨ, ਪਰ ਮੈਂ ਅਜੇ ਵੀ ਜੇਤੂ ਹਾਂ, ਇੱਕ ਮਹਾਨ ਜੇਤੂ।
ਬਹੁਤ ਵਧੀਆ।
ਪੌਲੁਸ ਇੱਕ ਆਸ਼ਾਵਾਦੀ ਵਿਅਕਤੀ ਸੀ ਅਤੇ ਸਾਨੂੰ ਵੱਧ ਤੋਂ ਵੱਧ ਲੋਕਾਂ ਦੀ ਲੋੜ ਹੈ ਕਿ ਉਹ ਖੜ੍ਹੇ ਹੋਣ ਅਤੇ ਆਪਣੇ ਵਿਸ਼ਵਾਸ ਬਾਰੇ ਆਸ਼ਾਵਾਦੀ ਹੋਣ। ਹਾਂ, ਸਾਨੂੰ ਪਾਪ ਨਾਲ ਨਜਿੱਠਣਾ ਹੈ ਅਤੇ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰਨਾ, ਪਰ ਜ਼ਿੰਦਗੀ, ਜੇ ਤੁਸੀਂ ਇੱਕ ਮਸੀਹੀ ਹੋ ਤਾਂ ਪਰਮੇਸ਼ਰ ਨਾਲ ਇੱਕ ਆਸ਼ਾਵਾਦੀ ਯਾਤਰਾ ਹੋ ਸਕਦੀ ਹੈ।
ਤੁਸੀਂ ਕਿਉਂ ਸੋਚਦੇ ਹੋ ਕਿ ਇੰਨੇ ਸਾਰੇ ਵਿਸ਼ਵਾਸੀ ਜਾਂ ਚਰਚ ਵਿੱਚ ਇੰਨੇ ਸਾਰੇ ਲੋਕ ਸ਼ੇਰ ਦੀ ਬਜਾਏ ਗਿੱਦੜ ਵਰਗੇ ਕਿਉਂ ਹਨ? ਇਹ ਕਿਉਂ ਹੈ ਕਿ ਨਿਰਾਸ਼ਾਵਾਦੀ ਸੋਚ ਹੋਣ ਦੇ ਬਾਵਜੂਦ ਵੀ ਅਸੀਂ ਵਿਸ਼ਵਾਸ ਕਰਦੇ ਹਾਂ? ਤਾਂ ਸਾਨੂੰ ਗ੍ਰਹਿ ਦੇ ਸਭ ਤੋਂ ਆਸ਼ਾਵਾਦੀ ਨਹੀਂ ਹੋਣਾ ਚਾਹੀਦਾ?
ਖੈਰ, ਜੇ ਇਹ ਪਰਮੇਸ਼ਰ ਵੱਲੋਂ ਹੈ ਅਤੇ ਅਸੀਂ ਸੱਚਮੁੱਚ ਉਸ 'ਤੇ ਵਿਸ਼ਵਾਸ ਕਰਦੇ ਹਾਂ ਤਾਂ ਉਹ ਸਾਡੀ ਮਦਦ ਕਰੇਗਾ ਅਤੇ ਅਸੀਂ ਆਸ਼ਾਵਾਦੀ ਹੋ ਸਕਦੇ ਹਾਂ। ਪਰ ਅਕਸਰ ਜੋ ਹੁੰਦਾ ਹੈ ਉਸ ਨੂੰ ਅਸੀਂ ਕਾਨੂੰਨਵਾਦ ਕਹਿੰਦੇ ਹਾਂ। ਅਸੀਂ ਮਸੀਹੀ ਬਣਦੇ ਹਾਂ ਅਤੇ ਸੋਚਦੇ ਹਾਂ ਕਿ ਮਿਆਰ ਨੂੰ ਉੱਚਾ ਰੱਖਣਾ ਸਾਡੇ 'ਤੇ ਨਿਰਭਰ ਕਰਦਾ ਹੈ।
ਬਿਲਕੁਲ।
ਤਾਂ ਤੁਸੀਂ ਹਰ ਉਸ ਚੀਜ਼ ਨੂੰ ਰੱਦ ਕਰਦੇ ਰਹਿੰਦੇ ਹੋ ਜੋ ਤੁਹਾਡੇ ਰਾਹ ਵਿੱਚ ਆਉਂਦੀ ਹੈ ਅਤੇ ਤੁਸੀਂ ਇੱਕ ਨਿਰਾਸ਼ਾਵਾਦੀ ਵਿਅਕਤੀ ਬਣ ਜਾਂਦੇ ਹੋ।
ਵਾਹ। ਬਾਈਬਲ ਨੇ ਤੁਹਾਨੂੰ ਆਸ਼ਾਵਾਦੀ ਰਹਿਣ ਵਿੱਚ ਕਿਵੇਂ ਮਦਦ ਕੀਤੀ ਹੈ? ਕਿਉਂਕਿ ਮੈਂ ਜਾਣਦੀ ਹਾਂ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਾਰ-ਬਾਰ ਮੁਸ਼ਕਲਾਂ ਵਿੱਚੋਂ ਲੰਘੇ ਹੋ। ਪਰਮੇਸ਼ਵਰ ਦੇ ਵਚਨ ਨੇ ਤੁਹਾਨੂੰ ਆਸ਼ਾਵਾਦੀ ਰਹਿਣ ਵਿੱਚ ਕਿਵੇਂ ਮਦਦ ਕੀਤੀ ਹੈ?
ਖੈਰ, ਜਦੋਂ ਤੁਸੀਂ ਬਾਈਬਲ ਪੜ੍ਹਦੇ ਹੋ ਤਾਂ ਤੁਹਾਨੂੰ ਇਸੇ ਤਰ੍ਹਾਂ ਦੇ ਲੋਕ ਮਿਲਣਗੇ।
<laughs>
ਜਿਵੇਂ ਕਿ ਸਭ ਤੋਂ ਚੰਗਾ ਉਦਾਹਰਣ ਯੂਸਫ ਦਾ ਹੈ। ਉਸ ਦੇ ਭਰਾ ਉਸ ਨੂੰ ਤਬਾਹ ਕਰਨਾ ਚਾਹੁੰਦੇ ਸਨ ਅਤੇ ਉਸਨੇ ਇਹ ਸਿੱਟਾ ਕੱਢਿਆ ਕਿ ਤੁਸੀਂ ਇਹ ਬੁਰਿਆਈ ਲਈ ਕੀਤਾ, ਪਰ ਪਰਮੇਸ਼ਰ ਨੇ ਭਲਾਈ ਲਈ ਕੀਤਾ।
ਵਧੀਆ।
ਤੇ ਬਹੁਤ ਸਾਰੀਆਂ ਕਹਾਣੀਆਂ ਹਨ, ਦਾਨੀਅਲ ਦੀ ਵੀ ਇਸੇ ਤਰ੍ਹਾਂ ਦੀ ਸੀ। ਜੇ ਤੁਸੀਂ ਬਾਈਬਲ ਪੜ੍ਹੋਗੇ ਤਾਂ ਤੁਹਾਨੂੰ ਇਹਨਾਂ ਲੋਕਾਂ ਨਾਲ ਵਾਰ-ਵਾਰ ਮਿਲਣਾ ਪਵੇਗਾ ਅਤੇ ਤੁਸੀਂ ਸੋਚੋਗੇ, ਮੈਨੂੰ ਸ਼ਿਕਾਇਤ ਕਰਨ ਦਾ ਕੋਈ ਹੱਕ ਨਹੀਂ। ਬਾਈਬਲ ਵਿੱਚ ਮਰਦਾਂ ਅਤੇ ਔਰਤਾਂ ਨੇ ਜੋ ਕੁਝ ਵੀ ਦੇਖਿਆ ਹੈ, ਉਹ ਅੱਜ ਸਾਡੀਆਂ ਲੜਾਈਆਂ ਨੂੰ ਬਹੁਤ ਮਾਮੂਲੀ ਜਿਹਾ ਦਿਖਾਉਂਦੇ ਹਨ।
ਜੀ,
ਅਤੇ ਜੇ ਅਸੀਂ ਉਸ ਪਰਮੇਸ਼ਰ ਨੂੰ ਜਾਣਦੇ ਹਾਂ ਜਿਸ ਨੂੰ ਅਸੀਂ ਜਾਣਨ ਦਾ ਦਾਅਵਾ ਕਰਦੇ ਹਾਂ, ਤਾਂ ਸਾਡੇ ਲਈ ਨਿਰਾਸ਼ਾਵਾਦੀ ਹੋਣ ਦਾ ਕੋਈ ਕਾਰਨ ਨਹੀਂ ਹੈ।
ਇਹ ਸੱਚ ਹੈ। ਇਹ ਇੱਕ ਵਧੀਆ ਨਜ਼ਰੀਆ ਹੈ। ਮੈਨੂੰ ਇਹ ਅਗਲਾ ਕਦਮ ਬਹੁਤ ਪਸੰਦ ਹੈ। ਨਿਵੇਸ਼ ਕਰੋ, ਆਪਣੀ ਜ਼ਿੰਦਗੀ ਤੋਂ ਵੱਧ ਜੀਓ। ਇਸ ਤੋਂ ਤੁਹਾਡਾ ਕੀ ਮਤਲਬ ਹੈ?
ਖੈਰ ਸ਼ੀਲਾ, ਤੁਸੀਂ ਆਪਣੀ ਜ਼ਿੰਦਗੀ ਇਵੇਂ ਜੀ ਸਕਦੇ ਹੋ ਕਿ ਤੁਹਾਡੇ ਜਾਣ ਤੋਂ ਬਾਅਦ ਵੀ ਉਹ ਜਾਰੀ ਰਹੇ।
ਅਤੇ ਤੁਸੀਂ ਜਾਣਦੇ ਹੋ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈ। ਮੈਂ ਇਸ ਕਿਤਾਬ ਵਿੱਚ ਕਹਾਣੀ ਦੱਸਦਾ ਹਾਂ, ਜਦੋਂ ਮੈਂ 16 ਸਾਲ ਦਾ ਸੀ ਤਾਂ ਮੇਰੇ ਮਾਪਿਆਂ ਨੇ ਮੈਨੂੰ ਸਕੋਫੀਲਡ ਰੈਫਰੈਂਸ ਬਾਈਬਲ ਦੀ ਇੱਕ ਕਾਪੀ ਦਿੱਤੀ ਸੀ। ਹੁਣ ਬਹੁਤ ਸਾਰੇ ਨੌਜਵਾਨ ਸੋਚ ਰਹੇ ਹੋਣਗੇ ਕਿ ਇਹ ਕੀ ਹੈ। ਮੇਰੇ ਜ਼ਮਾਨੇ ਵਿੱਚ ਬਹੁਤ ਸਟੱਡੀ ਬਾਈਬਲਾਂ ਨਹੀਂ ਸਨ। ਹੁਣ ਹਰ ਕਿਸੇ ਕੋਲ ਸਟੱਡੀ ਬਾਈਬਲ ਹੈ। ਤੁਸੀਂ ਕਿਤਾਬਾਂ ਦੀ ਦੁਕਾਨ ਤੇ ਜਾਓ, ਉੱਥੇ ਤੁਹਾਨੂੰ ਸ਼ੈਲਫਾਂ ਭਰੀਆਂ ਹੋਈਆਂ ਮਿਲਣਗੀਆਂ।
ਬਿਲਕੁਲ।
ਪਰ ਉਹਨਾਂ ਦਿਨਾਂ ਵਿੱਚ ਮੂਲ ਰੂਪ ਵਿੱਚ ਇੱਕ ਇਵੈਂਜਲੀਕਲ ਮਸੀਹੀਆਂ ਲਈ ਸੀ ਅਤੇ ਇਹ C.I. ਸਕੋਫੀਲਡ ਦੀ ਸਟੱਡੀ ਬਾਈਬਲ ਸੀ ਅਤੇ ਮੇਰੇ ਕੋਲ ਅਜੇ ਵੀ ਉਹ ਬਾਈਬਲ ਮੇਰੇ ਦਫ਼ਤਰ ਵਿੱਚ ਹੈ ਅਤੇ ਮੇਰੇ ਮੰਮੀ ਡੈਡੀ ਜੀ ਨੇ ਮੈਨੂੰ ਇਹ ਦਿੱਤੀ ਅਤੇ ਮੈਨੂੰ ਯਾਦ ਹੈ ਕਿ ਬਾਈਬਲ ਸਟੱਡੀ ਵਿੱਚ ਮੇਰੀ ਦਿਲਚਸਪੀ ਵੱਧ ਗਈ ਅਤੇ ਜੇ ਮੈਨੂੰ ਕੁਝ ਸਮਝ ਨਹੀਂ ਆਉਂਦਾ ਸੀ ਤਾਂ ਅਕਸਰ ਬਾਈਬਲ ਵਿੱਚ ਇੱਕ ਨੋਟ ਹੁੰਦਾ ਸੀ ਜੋ ਇਸ ਨੂੰ ਸਮਝਾਉਂਦਾ ਸੀ, ਖਾਸ ਕਰਕੇ ਭਵਿੱਖਬਾਣੀ ਬਾਰੇ, ਕਿਉਂਕਿ ਉਹ ਇੱਕ ਮਹਾਨ ਭਵਿੱਖਬਾਣੀ ਲੇਖਕ ਸੀ। ਇੱਕ ਦਿਨ ਜਦੋਂ ਮੈਂ ਉਹ ਬਾਈਬਲ ਪੜ੍ਹ ਰਿਹਾ ਸੀ ਅਤੇ ਮੈਂ ਹੇਠਾਂ ਦੇਖਿਆ ਤੇ ਮੈਨੂੰ ਅਹਿਸਾਸ ਹੋਇਆ ਕਿ ਇਹ 1909 ਵਿੱਚ ਲਿਖੀ ਗਈ ਸੀ।
ਵਾਹ,
ਇਹ 50 ਜਾਂ 60 ਦੇ ਦਹਾਕੇ ਦੀ ਗੱਲ ਸੀ। ਮੈਨੂੰ ਅਹਿਸਾਸ ਹੋਇਆ ਕਿ ਲੇਖਕ ਸਵਰਗ ਵਿੱਚ ਸੀ ਅਤੇ ਮੈਂ ਇੱਥੇ ਹਾਂ, ਮੈਂ ਇੱਥੇ ਬੈਠਿਆ ਉਸ ਦੀ ਬਾਈਬਲ ਪੜ੍ਹ ਰਿਹਾ ਹਾਂ। ਉਹ ਜੀ ਰਿਹਾ ਸੀ, ਭਾਵੇਂ ਉਹ ਇਸ ਧਰਤੀ ਤੇ ਜਿਉਂਦਾ ਨਹੀਂ ਸੀ। 2013 ਵਿੱਚ ਮੈਂ ਆਪਣੀ ਇੱਕ ਸਟੱਡੀ ਬਾਈਬਲ ਲਿਖੀ ਅਤੇ ਮੈਂ ਪ੍ਰਾਰਥਨਾ ਕਰਦਾ ਹਾਂ ਕਿ ਜਦੋਂ ਮੈਂ ਇੱਥੇ ਸੰਸਾਰ ਵਿੱਚ ਨਹੀਂ ਹੋਵਾਂਗਾ, ਭਵਿੱਖ ਵਿੱਚ ਜੇ ਤੁਰੰਤ ਪ੍ਰਭੂ ਨਹੀਂ ਆਉਂਦਾ, ਤਾਂ ਕੋਈ ਇਸ ਨੂੰ ਪੜ੍ਹ ਰਿਹਾ ਹੋਵੇਗਾ ਜਿਵੇਂ ਕਿ ਮੈਂ ਸਕੋਫੀਲਡ ਬਾਈਬਲ ਪੜ੍ਹਦਾ ਸੀ ਅਤੇ ਮੇਰਾ ਉਹਨਾਂ ਦੀ ਜ਼ਿੰਦਗੀ ਵਿੱਚ ਫਿਰ ਵੀ ਪ੍ਰਭਾਵ ਰਹੇਗਾ, ਭਾਵੇਂ ਮੈਂ ਇੱਥੇ ਨਾ ਹੋਵਾਂ।
ਮੈਨੂੰ ਬਹੁਤ ਪਸੰਦ ਹੈ।
ਉਹ ਪੂਰਾ ਅਧਿਆਇ ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਜੀਉਣ ਬਾਰੇ ਹੈ ਕਿ ਤੁਸੀਂ ਪਰਮੇਸ਼ਰ ਦੇ ਬਚਨ ਵਿੱਚ, ਪਰਮੇਸ਼ਰ ਦੇ ਕੰਮ ਵਿੱਚ ਅਤੇ ਪਰਮੇਸ਼ਰ ਦੀ ਦੌਲਤ ਵਿੱਚ ਨਿਵੇਸ਼ ਇਸ ਤਰੀਕੇ ਨਾਲ ਕਰੋ ਕਿ ਇਹ ਤੁਹਾਡੇ ਤੋਂ ਬਾਅਦ ਵੀ ਜਿਉਂਦਾ ਰਹੇ।
ਕਿਸੇ ਅਜਿਹੇ ਵਿਅਕਤੀ ਲਈ ਜੋ ਦੇਖ ਰਿਹਾ ਹੈ ਜੋ ਪਾਸਟਰ ਨਹੀਂ ਹੈ ਅਤੇ ਉਹ ਲੋਕ ਜਿਨ੍ਹਾਂ ਨੂੰ ਸੇਵਕਾਈ ਬਾਰੇ ਬਿਲਕੁਲ ਵੀ ਨਹੀਂ ਪਤਾ, ਤੁਸੀਂ ਸਦੀਵੀ ਚੀਜ਼ਾਂ ਵਿੱਚ ਨਿਵੇਸ਼ ਕਰਕੇ ਕਿਵੇਂ ਜੀ ਸਕਦੇ ਹੋ?
ਖੈਰ, ਤੁਸੀਂ ਉਹ ਤਿੰਨ ਚੀਜ਼ਾਂ ਜਾਣਦੇ ਹੋ। ਤੁਹਾਨੂੰ ਪਰਮੇਸ਼ਰ ਦੇ ਵਚਨ ਦਾ ਅਧਿਐਨ ਕਰਨਾ ਅਤੇ ਇਸ ਨੂੰ ਸਾਂਝਾ ਕਰਨਾ ਹੈ। ਸ਼ੀਲਾ, ਤੁਹਾਨੂੰ ਪਤਾ ਸਿਰਫ ਦੋ ਚੀਜ਼ਾਂ ਸਦੀਵੀ ਹਨ, ਪਰਮੇਸ਼ਰ ਦਾ ਬਚਨ ਅਤੇ ਮਰਦਾਂ ਅਤੇ ਔਰਤਾਂ ਦੀਆਂ ਆਤਮਾਵਾਂ। ਤਾਂ ਜਦੋਂ ਤੁਸੀਂ ਪਰਮੇਸ਼ਰ ਦੇ ਬਚਨ ਅਤੇ ਮਰਦਾਂ ਅਤੇ ਔਰਤਾਂ ਦੀ ਆਤਮਾ ਵਿੱਚ ਨਿਵੇਸ਼ ਕਰਦੇ ਹੋ, ਤਾਂ ਤੁਸੀਂ ਉਹਨਾਂ ਚੀਜ਼ਾਂ ਵਿੱਚ ਨਿਵੇਸ਼ ਕਰਦੇ ਹੋ ਜੋ ਸਦੀਵੀ ਹਨ, ਜੋ ਤੁਹਾਡੇ ਤੋਂ ਪਹਿਲਾਂ ਸਵਰਗ ਵਿੱਚ ਜਾਣ ਵਾਲੀਆਂ ਹਨ। ਬਾਈਬਲ ਹਮੇਸ਼ਾ ਲਈ ਹੈ। ਮਰਦਾਂ ਅਤੇ ਔਰਤਾਂ ਵਿੱਚ ਸਦੀਵੀ ਆਤਮਾਵਾਂ ਹੁੰਦੀਆਂ ਹਨ। ਜਦੋਂ ਤੁਸੀਂ ਲੋਕਾਂ ਨਾਲ ਖੁਸ਼ਖਬਰੀ ਸਾਂਝੀ ਕਰਕੇ ਉਹਨਾਂ ਵਿੱਚ ਨਿਵੇਸ਼ ਕਰਦੇ ਹੋ ਅਤੇ ਉਹ ਇੱਕ ਮਸੀਹੀ ਬਣ ਜਾਂਦੇ ਹਨ, ਤਾਂ ਤੁਸੀਂ ਉਹਨਾਂ ਦੀ ਸਦੀਵਤਾ ਵਿੱਚ ਨਿਵੇਸ਼ ਕਰਦੇ ਹੋ। ਇਸ ਕਰਕੇ ਤੁਸੀਂ ਸਵਰਗ ਜਾਓਗੇ। ਇੱਕ thank you ਨਾਮ ਦਾ ਗੀਤ ਜੋ ਕਿ ਬਹੁਤ ਸਾਲ ਪਹਿਲਾਂ ਲਿਖਿਆ ਗਿਆ ਸੀ, ਇਹ ਸਵਰਗ ਵਿੱਚ ਲੋਕਾਂ ਦੇ ਤੁਹਾਡੇ ਕੋਲ ਆਉਣ ਅਤੇ ਯਿਸੂ ਬਾਰੇ ਮੈਨੂੰ ਦੱਸਣ ਲਈ ਧੰਨਵਾਦ ਕਹਿਣ ਬਾਰੇ ਹੈ, ਤਾਂ ਜੋ ਮੈਂ ਸਵਰਗ ਵਿੱਚ ਹੋ ਸਕਾਂ।
ਮੈਨੂੰ ਇਹ ਗੀਤ ਪਸੰਦ ਹੈ। ਮੈਂ ਇੱਕ ਬਚਾਇਆ ਗਿਆ ਜੀਵਨ ਹਾਂ। ਮੈਨੂੰ ਇਹ ਬਹੁਤ ਪਸੰਦ ਹੈ ਕਿਉਂਕਿ ਇਹਨਾਂ ਦਿਨਾਂ ਵਿੱਚ ਜਦੋਂ ਲੋਕ ਨਿੱਤੀ ਨਿਵੇਸ਼ਾਂ ਬਾਰੇ ਚਿੰਤਿਤ ਹਨ ਅਤੇ ਜ਼ਿੰਦਗੀ ਦੀ ਬਹੁਤ ਚੀਜ਼ਾਂ ਬਾਰੇ ਚਿੰਤਿਤ ਹਨ, ਅਸੀਂ ਆਪਣੇ ਬੱਚਿਆਂ, ਆਪਣੇ ਪਰਿਵਾਰਾਂ, ਆਪਣੇ ਦੋਸਤਾਂ, ਆਪਣੇ ਸਹਿ ਕਰਮਚਾਰੀਆਂ ਦੀਆਂ ਜ਼ਿੰਦਗੀਆਂ ਵਿੱਚ ਨਿਵੇਸ਼ ਕਰ ਸਕਦੇ ਹਾਂ।
ਬਿਲਕੁਲ, ਹਾਂਜੀ। ਹਾਂ।
ਇਹ ਉਹ ਚੀਜ਼ ਹੈ ਜੋ ਸਾਡੇ ਵਿੱਚੋਂ ਹਰ ਕੋਈ ਕਰ ਸਕਦਾ ਹੈ।
ਜਾਣਦੇ ਹੋ ਕਿ ਇਹ ਇੱਕ ਸੱਚਾ ਬਿਆਨ ਹੈ। ਤੁਸੀਂ ਜਾਂ ਤਾਂ ਆਪਣੇ ਨਿਵੇਸ਼ ਤੋਂ ਦੂਰ ਜਾ ਰਹੇ ਹੋ ਜਾਂ ਤੁਸੀਂ ਇਸ ਵੱਲ ਵਧ ਰਹੇ ਹੋ। ਜੇ ਤੁਹਾਡਾ ਨਿਵੇਸ਼ ਇਸ ਧਰਤੀ 'ਤੇ ਹੈ ਅਤੇ ਬਸ ਜੇ ਇਹੀ ਤੁਹਾਡੇ ਕੋਲ ਹੈ, ਤਾਂ ਤੁਸੀਂ ਇਸ ਤੋਂ ਦੂਰ ਜਾ ਰਹੇ ਹੋ, ਤੁਸੀਂ ਉਹ ਪ੍ਰਾਪਤ ਨਹੀਂ ਕਰੋਗੇ।
ਹਾਂ,
ਪਰ ਜੇ ਤੁਸੀਂ ਸਦੀਵੀ ਚੀਜ਼ਾਂ ਵਿੱਚ ਨਿਵੇਸ਼ ਕਰਦੇ ਹੋ ਤਾਂ ਤੁਸੀਂ ਇਸ ਵੱਲ ਵਧ ਰਹੇ ਹੋ।
ਬਿਲਕੁਲ, ਇਹ ਬਹੁਤ ਸੁੰਦਰ ਹੈ।
ਤੁਹਾਡਾ ਨਿਵੇਸ਼ ਅਜੇ ਵੀ ਅੱਗੇ ਪਿਆ ਹੈ।
ਅਤੇ ਅਗਲੀ ਗੱਲ ਹੈ, ਤੁਹਾਡਾ ਕੰਮ ਉਦੋਂ ਤੱਕ ਖਤਮ ਨਹੀਂ ਹੁੰਦਾ ਜਦੋਂ ਤੱਕ ਤੁਸੀਂ ਖਤਮ ਨਹੀਂ ਹੁੰਦੇ। ਤੁਹਾਡਾ ਅਗਲਾ ਕਦਮ ਪੂਰਾ ਕਰਨਾ ਹੈ। ਅਤੇ ਉਸ ਅਧਿਆਇ ਨੂੰ ਪੜ੍ਹਦਿਆਂ ਮੈਨੂੰ ਨਹੀਂ ਪਤਾ ਕਿ ਤੁਹਾਨੂੰ ਲਿਖਣਾ ਕਿਵੇਂ ਲੱਗਿਆ, ਪਰ ਮੈਨੂੰ ਇਹ ਸਭ ਤੋਂ ਨਿੱਜੀ ਅਧਿਆਇ ਵਾਂਗ ਮਹਿਸੂਸ ਹੋਇਆ।
ਹਾਂ, ਇਹ ਸੱਚ ਹੈ ਕਿਉਂਕਿ ਇਹ ਮੇਰੀ ਜ਼ਿੰਦਗੀ ਵਿੱਚ ਮੇਰੀ ਸਥਿਤੀ ਹੈ। ਮੈਂ ਬਾਈਲਾਈਨ ਦੀ ਵਰਤੋਂ ਕਰਨਾ ਚਾਹੁੰਦਾ ਸੀ, ਜੇ ਤੁਸੀਂ ਮਰੇ ਨਹੀਂ ਤਾਂ ਤੁਹਾਡਾ ਕੰਮ ਪੂਰਾ ਨਹੀਂ ਹੋਇਆ, ਪਰ ਇਹ ਮੈਨੂੰ ਅਜਿਹਾ ਨਹੀਂ ਕਰਨ ਦੇਣਗੇ। ਮੈਂ ਸੋਚਿਆ ਸੀ ਕਿ ਉਹ ਬਿਹਤਰ ਸੀ, ਪਰ ਜੇ ਤੁਸੀਂ ਕੰਮ ਪੂਰਾ ਨਹੀਂ ਕੀਤਾ ਤਾਂ ਤੁਹਾਡਾ ਕੰਮ ਪੂਰਾ ਨਹੀਂ ਹੋਇਆ।
<laughs> ਮੈਨੂੰ ਇਹ ਪਸੰਦ ਆਇਆ।
ਅਤੇ ਮੈਂ ਸਾਰੀਆਂ ਚੀਜ਼ਾਂ ਬਾਰੇ ਗੱਲ ਕੀਤੀ ਜੋ ਮਜ਼ਬੂਤੀ ਨਾਲ ਪੂਰਾ ਕਰਨ ਬਾਰੇ ਹਨ। ਅਤੇ ਮੈਂ ਸਿਰਫ ਇਹ ਕਹਿ ਸਕਦਾ ਹਾਂ ਕਿ ਜਿੰਨੇ ਵੀ ਸਾਲ ਮੈਂ ਜਿਉਂਦਾ ਰਿਹਾ ਹਾਂ ਹੁਣ ਤੱਕ ਵੀ, ਮੈਂ ਹਮੇਸ਼ਾ ਉਹ ਕਰਨ ਲਈ ਉਤਸ਼ਾਹਿਤ ਹੋ ਕੇ ਉੱਠਿਆ ਹਾਂ ਜੋ ਪਰਮੇਸ਼ਰ ਨੇ ਮੈਨੂੰ ਕਰਨ ਲਈ ਕਿਹਾ ਹੈ। ਮੇਰਾ ਮਤਲਬ ਹੈ ਕਿ ਮੇਰੇ ਵੀ ਹਰ ਕਿਸੇ ਵਾਂਗ ਬੁਰੇ ਦਿਨ ਰਹੇ ਹਨ, ਪਰ ਮੈਂ ਕਦੇ ਵੀ ਇਸ ਬਾਰੇ ਨਹੀਂ ਸੋਚਿਆ, ਓ ਮੇਰੇ ਪ੍ਰਭੂ, ਮੈਂ ਆਪਣੀ ਬਾਕੀ ਦੀ ਜ਼ਿੰਦਗੀ ਬਾਰੇ ਕੀ ਕਰਾਂਗਾ? ਮੈਨੂੰ ਯਕੀਨ ਹੈ ਕਿ ਮੇਰੀ ਜ਼ਿੰਦਗੀ ਮੇਰੇ ਸਭ ਕੁਝ ਪੂਰਾ ਕਰਨ ਤੋਂ ਪਹਿਲਾਂ ਹੀ ਖਤਮ ਹੋ ਜਾਵੇਗੀ।
ਮੈਨੂੰ ਖੁਸ਼ੀ ਹੈ ਕਿ ਤੁਸੀਂ ਆਖਰੀ ਕਿਤਾਬ ਤੋਂ ਬਾਅਦ ਨਹੀਂ ਰੁਕੇ, ਕਿਉਂਕਿ ਇਸ ਕਿਤਾਬ ਦਾ ਮੇਰੀ ਜ਼ਿੰਦਗੀ ਤੇ ਪਹਿਲਾਂ ਹੀ ਬਹੁਤ ਵੱਡਾ ਪ੍ਰਭਾਵ ਹੈ। ਇਸ ਲਈ ਅਸੀਂ ਵਧੀਆ ਢੰਗ ਨਾਲ ਸਮਾਪਤ ਕੀਤਾ। ਕੀ ਇੱਕ ਹੋਰ ਕਦਮ ਹੈ?
ਹਾਂ, ਜਸ਼ਨ ਮਨਾਓ।
ਹਾਂ, ਮੈਨੂੰ ਇਹ ਪਸੰਦ ਹੈ।
ਅਤੇ ਮੈਨੂੰ ਲੱਗਦਾ ਹੈ ਕਿ ਇਸ ਦਾ ਸ਼ਕਤੀਸ਼ਾਲੀ ਹੋਣ ਦਾ ਕਾਰਨ ਇਹ ਹੈ ਕਿ ਬਹੁਤ ਲੋਕ ਸੋਚਦੇ ਹਨ, ਠੀਕ ਹੈ, ਇਹ ਜ਼ਿੰਦਗੀ ਇੱਕ ਡੱਬੇ ਵਾਂਗ ਹੈ ਜੋ ਖਤਮ ਹੋ ਗਈ ਹੈ ਅਤੇ ਫਿਰ ਉਸ ਤੋਂ ਬਾਅਦ ਫਿਰ ਇਹ ਵੱਡਾ ਬਦਲਾਅ ਹੁੰਦਾ ਹੈ ਅਤੇ ਤੁਸੀਂ ਸਵਰਗ ਜਾਂਦੇ ਹੋ। ਅਤੇ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਅਸੀਂ ਸਵਰਗ ਵਿੱਚ ਬਿਨਾਂ ਕਿਸੇ ਭਟਕਾ ਦੇ ਜਾਂ ਬਿਨਾਂ ਕਿਸੇ ਸਮੱਸਿਆ ਦੇ ਉੱਥੇ ਜਾ ਰਹੇ ਹਾਂ। ਉਦਾਹਰਣ ਵਜੋਂ ਸਵਰਗ ਵਿੱਚ ਅਸੀਂ ਕੰਮ ਕਰਾਂਗੇ, ਪਰ ਅਸੀਂ ਕਦੇ ਥੱਕਾਂਗੇ ਨਹੀਂ।
ਹਾਂ, ਮੈਨੂੰ ਇਹ ਵੀ ਪਸੰਦ ਹੈ।
ਅਸੀਂ ਹਮੇਸ਼ਾ ਆਪਣਾ ਕੰਮ ਪੂਰਾ ਕਰਨ ਦੇ ਯੋਗ ਹੋਵਾਂਗੇ। ਸਾਡਾ ਕੋਈ ਵਿਰੋਧ ਨਹੀਂ ਹੋਵੇਗਾ। ਇਹ ਪ੍ਰਭੂ ਦੇ ਤੌਰ ਤੇ ਕੰਮ ਹੋਵੇਗਾ, ਬਹੁਤ ਖੁਸ਼ੀਆਂ ਭਰਿਆ ਤੇ ਸ਼ਾਨਦਾਰ। ਅਤੇ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਵਿੱਚੋਂ ਲੰਘੋਗੇ ਜਿਨ੍ਹਾਂ ਚੋਂ ਅਸੀਂ ਲੰਘਦੇ ਹਾਂ। ਇੱਕ ਚੀਜ਼ ਜੋ ਅਸੀਂ ਸਵਰਗ ਵਿੱਚ ਨਹੀਂ ਕਰਾਂਗੇ ਉਹ ਹੈ ਪ੍ਰਚਾਰ ਕਰਨਾ, ਜੋ ਕਿ ਮੇਰੇ ਲਈ ਔਖਾ ਹੈ।
<laughs>
ਪਰ ਉੱਥੇ ਸਾਰੇ ਇੱਕ ਦੂਜੇ ਨੂੰ ਜਾਣਨਗੇ, ਬੰਦਗੀ ਹੋਵੇਗੀ।
ਵਾਹ।
ਪਰ ਜਾਣਦੇ ਹੋ, ਮੈਨੂੰ ਲੱਗਦਾ ਹੈ ਕਿ ਸਵਰਗ ਉਹ ਸਭ ਕੁਝ ਹੋਵੇਗਾ ਜੋ ਅਸੀਂ ਇੱਥੇ ਕਰਨਾ ਸ਼ੁਰੂ ਕੀਤਾ ਸੀ, ਪਰ ਉਸ ਵਿੱਚ ਕੋਈ ਵੀ ਨਿਰਾਸ਼ਾਜਨਕ ਚੀਜ਼ ਨਹੀਂ ਹੋਵੇਗੀ।
ਇਹ ਜਾਣਦੇ ਹੋਏ ਕਿ ਇਹ ਸਾਲ ਸਾਡੇ ਸਾਰਿਆਂ ਲਈ ਕਿੰਨਾ ਚੁਣੌਤੀਪੂਰਨ ਰਿਹਾ ਹੈ, ਸਵਰਗ ਦੀ ਉਡੀਕ ਕਰਨਾ ਨਿੱਜੀ ਤੌਰ ਤੇ ਤੁਹਾਡੀ ਕਿਵੇਂ ਮਦਦ ਕਰਦਾ ਹੈ ਅਤੇ ਤੁਹਾਨੂੰ ਕਿਵੇਂ ਕੇਂਦਰਿਤ ਕਰਦਾ ਹੈ?
ਖੈਰ, ਮੈਨੂੰ ਤੁਹਾਨੂੰ ਇਮਾਨਦਾਰੀ ਨਾਲ ਦੱਸਣਾ ਪਵੇਗਾ ਸ਼ੀਲਾ, ਮੈਂ ਸਾਰਾ ਦਿਨ ਬੈਠ ਕੇ ਸਵਰਗ ਬਾਰੇ ਨਹੀਂ ਸੋਚਦਾ। ਮੈਂ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਪਤਾ ਹੈ ਕਿ ਉਹ ਕਿਹੋ ਜਿਹਾ ਹੋਵੇਗਾ ਅਤੇ ਇੱਕ ਦਿਨ ਜਦੋਂ ਮੇਰਾ ਕੰਮ ਇੱਥੇ ਪੂਰਾ ਹੋ ਜਾਵੇਗਾ ਤਾਂ ਮੈਂ ਆਪਣੀ ਬਾਕੀ ਦੀ ਸਦੀਵਤਾ ਉੱਥੇ ਬਿਤਾਉਣ ਦੀ ਯੋਜਨਾ ਬਣਾ ਰਿਹਾ ਹਾਂ। ਪਰ ਸਿਰਫ ਇਹ ਜਾਣਦੇ ਹੋਏ ਕਿ ਉਹ ਉੱਥੇ ਹੈ, ਉਹਨਾਂ ਲੋਕਾਂ ਦੇ ਜੀਵਨ ਵਿੱਚ ਬਹੁਤ ਨਿਰਾਸ਼ਾ ਹੈ ਜੋ ਯਿਸੂ ਮਸੀਹ ਨੂੰ ਨਹੀਂ ਜਾਣਦੇ। ਉਹ ਆਪਣੀ ਜ਼ਿੰਦਗੀ ਦੇ ਅੰਤ ਵਿੱਚ ਆਉਂਦੇ ਹਨ।
ਜਦੋਂ ਮੈਂ ਡੈਲਸ ਸੈਮੀਨਰੀ ਵਿੱਚ ਸੀ, ਮੈਂ ਬੇਲਰ ਹਸਪਤਾਲ ਵਿੱਚ ਇੱਕ ਪਾਸਟਰ ਵਜੋਂ ਕੰਮ ਕੀਤਾ, ਜੋ ਮੇਰੀ ਪਹਿਲੀ ਨੌਕਰੀ ਸੀ। ਮੈਨੂੰ ਆਪਣੇ ਕੰਮ ਬਾਰੇ ਕੁਝ ਨਹੀਂ ਪਤਾ ਸੀ, ਪਰ ਮੈਂ ਕੁਝ ਚੀਜ਼ਾਂ ਔਖੇ ਤਰੀਕੇ ਨਾਲ ਸਿੱਖੀਆਂ।
ਹੂੰ ਹੂੰ
ਮੇਰਾ ਇੱਕ ਕੰਮ ਇਹ ਸੀ ਕਿ ਮੈਂ ਇੱਕ ਛੋਟਾ ਜਿਹਾ ਬੀਪਰ ਲੈ ਕੇ ਜਾਂਦਾ ਸੀ ਅਤੇ ਜਦੋਂ ਉਹ ਬੰਦ ਹੋ ਜਾਂਦਾ ਸੀ ਤਾਂ ਇਸ ਦਾ ਮਤਲਬ ਹੁੰਦਾ ਸੀ ਕਿ ਕਿਸੇ ਨੂੰ ਮਦਦ ਦੀ ਲੋੜ ਹੈ। ਜਦੋਂ ਮੈਂ ਉਸ ਸਮੇਂ ਉਸ ਕਮਰੇ ਵਿੱਚ ਹੁੰਦਾ ਸੀ ਤਾਂ ਮੈਂ ਤੁਹਾਨੂੰ ਇੱਕ ਸ਼ਬਦ ਕਹੇ ਬਿਨਾਂ ਦੱਸ ਸਕਦਾ ਸੀ ਕਿ ਮੈਂ ਮਸੀਹੀਆਂ ਨਾਲ ਨਜਿੱਠਣ ਜਾ ਰਿਹਾ ਹਾਂ ਜਾਂ ਗੈਰ ਮਸੀਹੀਆਂ ਨਾਲ, ਕਿਉਂਕਿ ਉਹਨਾਂ ਲੋਕਾਂ ਦੇ ਜੀਵਨ ਵਿੱਚ ਨਿਰਾਸ਼ਾ ਦੀ ਭਾਵਨਾ ਜੋ ਯਿਸੂ ਨੂੰ ਨਹੀਂ ਜਾਣਦੇ ਬਹੁਤ ਹੈਰਾਨੀਜਨਕ ਹੁੰਦੀ ਸੀ। ਇੱਕ ਵਾਰ ਇੱਕ ਔਰਤ ਆਪਣੇ ਗੋਡਿਆਂ ਭਾਰ ਬੈਠੀ ਹੋਈ ਸੀ, ਆਪਣਾ ਸਿਰ ਫਰਸ਼ ਤੇ ਮਾਰ ਰਹੀ ਸੀ ਕਿਉਂਕਿ ਉਸਨੇ ਆਪਣਾ ਪੁੱਤਰ ਗੁਆ ਦਿੱਤਾ ਸੀ। ਅਤੇ ਮੈਨੂੰ ਇਹ ਵੀ ਪਤਾ ਹੈ, ਮੈਂ ਇਹਨਾਂ ਕਮਰਿਆਂ ਵਿੱਚ ਗਿਆ ਜਿੱਥੇ ਲੋਕ ਰੋ ਰਹੇ ਸਨ, ਪਰ ਉਹ ਹੰਝੂ ਕਈ ਵਾਰ ਮੁਸਕਰਾਹਟ ਦੇ ਨਾਲ ਹੁੰਦੇ ਸਨ, ਪਰ ਹੰਝੂ ਧਿਆਨ ਅਤੇ ਪਿਆਰ ਦੇ ਹੁੰਦੇ ਸਨ, ਨਾ ਕਿ ਨਿਰਾਸ਼ਾ ਦੇ।
ਅਤੇ ਉਮੀਦ ਦੇ ਵੀ।
ਸਿਰਫ ਸਵਰਗ ਹੀ ਇਹੋ ਜਿਹਾ ਫਰਕ ਲਿਆਉਂਦਾ ਹੈ। ਸਵਰਗ ਇਸ ਸਭ ਨੂੰ ਸਾਰਥਕ ਬਣਾਉਂਦਾ ਹੈ।
ਕੀ ਸਵਰਗ ਬਾਰੇ ਕੁਝ ਖਾਸ ਚੀਜ਼ ਹੈ ਜਿਸ ਦੀ ਤੁਸੀਂ ਨਿੱਜੀ ਤੌਰ ਤੇ ਉਡੀਕ ਕਰ ਰਹੇ ਹੋ?
ਮੇਰੇ ਕੋਲ ਬਹੁਤ ਸਾਰੇ ਸਵਾਲ ਹਨ ਜਿਨ੍ਹਾਂ ਦੇ ਜਵਾਬ ਮੈਨੂੰ ਨਹੀਂ ਪਤਾ, ਅਤੇ ਉੱਥੇ ਕੁਝ ਹੁਸ਼ਿਆਰ ਲੋਕ ਜ਼ਰੂਰ ਹੋਣਗੇ ਜੋ ਜਵਾਬ ਜਾਣਦੇ ਹਨ, ਜੋ ਜਵਾਬਾਂ ਵਿੱਚ ਜੀ ਚੁੱਕੇ ਹਨ।
<laughs>
ਯੂਹੰਨਾ, ਪੌਲੁਸ ਅਤੇ ਤਿਮੋਥੀਅਸ ਨਾਲ ਸਮਾਂ ਬਿਤਾਉਣ ਲਈ ਅਤੇ ਬੇਸ਼ੱਕ ਸਭ ਤੋਂ ਵੱਧ ਪ੍ਰਭੂ ਯਿਸੂ ਮਸੀਹ ਦੇ ਨਾਲ ਰਹਿਣ ਲਈ ਇੱਕ ਸਦੀਵੀ ਸਮਾਂ ਬਿਤਾਉਣ ਬਾਰੇ ਸੋਚਣਾ ਹੈਰਾਨੀਜਨਕ ਹੈ।
ਹਾਂ। ਇੱਕ ਚੀਜ਼ ਜੋ ਮੈਨੂੰ ਤੁਹਾਡੇ ਬਾਰੇ ਬਹੁਤ ਪਸੰਦ ਆਈ ਉਹ ਇਹ ਹੈ ਕਿ ਤੁਸੀਂ ਅੱਗੇ ਵਧਣ ਲਈ ਨਿੱਜੀ ਜ਼ਿੰਮੇਵਾਰੀ ਲੈਣ ਬਾਰੇ ਗੱਲ ਕਰਦੇ ਹੋ। ਪਰਮੇਸ਼ਵਰ ਸਾਡੇ ਤੋਂ ਕੀ ਉਮੀਦ ਕਰਦਾ ਹੈ? ਕਿਉਂਕਿ ਮੈਂ ਕਲਪਨਾ ਕਰ ਸਕਦੀ ਹਾਂ ਕਿ ਲੋਕ ਸੋਚਦੇ ਹਨ, ਖੈਰ, ਮੈਂ ਸਭ ਕਰਨਾ ਚਾਹੁੰਦਾ ਹਾਂ, ਪਰ ਮੈਂ ਇਹ ਆਪਣੇ ਆਪ ਨਹੀਂ ਕਰ ਸਕਦਾ। ਪਰ ਪਰਮੇਸ਼ਵਰ ਸਾਨੂੰ ਅਜਿਹਾ ਕਰਨ ਲਈ ਨਹੀਂ ਕਹਿ ਰਿਹਾ ਨਾ?
ਨਹੀਂ, ਜਾਣਦੇ ਹੋ, ਮੇਰੇ ਮਨ ਵਿੱਚ ਇੱਕ ਤਸਵੀਰ ਜਿਸ ਨੇ ਇਹ ਕਿਤਾਬ ਬਣਾਈ ਸੀ, ਉਹ ਐਨ.ਟੀ. ਰਾਈਟ ਦਾ ਇੱਕ ਬਿਆਨ ਸੀ ਜੋ ਕੁਝ ਇਸ ਤਰ੍ਹਾਂ ਸੀ। ਉਸਨੇ ਕਿਹਾ, ਮਸੀਹੀਆਂ ਦੇ ਜੀਵਨ ਵਿੱਚ ਦੋ ਹੱਦਾਂ ਹੁੰਦੀਆਂ ਹਨ। ਪਹਿਲੀ ਜਦੋਂ ਉਹ ਮਸੀਹੀ ਬਣਦੇ ਹਨ ਅਤੇ ਦੂਜੀ ਜਦੋਂ ਉਹ ਸਵਰਗ ਜਾਂਦੇ ਹਨ। ਪਰ ਉਸਨੇ ਕਿਹਾ, ਬਦਕਿਸਮਤੀ ਨਾਲ ਜ਼ਿਆਦਾਤਰ ਮਸੀਹੀਆਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੋ ਹੱਦਾਂ ਵਿਚਕਾਰ ਕੀ ਕਰਨਾ ਹੈ। ਤਾਂ ਜਦੋਂ ਤੁਸੀਂ ਪੁੱਛਦੇ ਹੋ ਸਾਡੀ ਜ਼ਿੰਮੇਵਾਰੀ ਕੀ ਹੈ, ਸਾਡੀ ਜ਼ਿੰਮੇਵਾਰੀ ਪਰਮੇਸ਼ਵਰ ਦੁਆਰਾ ਦਿੱਤੀ ਗਈ ਹਦਾਇਤ ਨੂੰ ਲੈਣਾ ਅਤੇ ਇਸ ਨੂੰ ਅਮਲ ਵਿੱਚ ਲਿਆਉਣਾ ਹੈ।
ਬਿਲਕੁਲ।
ਸਾਡੇ ਮਨਾਂ ਵਿੱਚ ਪਰਮੇਸ਼ਰ ਦੀ ਯੋਜਨਾ ਬਾਰੇ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ, ਕਿਉਂਕਿ ਉਸਨੇ ਇਹ ਸਾਨੂੰ ਆਪਣੇ ਬਚਨ ਵਿੱਚ ਦਿੱਤਾ ਹੈ। ਅਤੇ ਫਿਰ ਵੀ ਬਾਈਬਲ ਬਾਰੇ ਇਹ ਵੱਖਰੇ ਵੱਖਰੇ ਰਵੱਈਏ ਹਨ। ਇੱਥੇ ਵਿਆਖਿਆ ਹੈ ਅਤੇ ਫਿਰ ਨਿਰੀਖਣ ਹੈ ਅਤੇ ਫਿਰ ਲਾਗੂਕਰਨ ਹੈ।
ਹਾਂਜੀ।
ਅਤੇ ਪਿਛਲੀਆਂ 2 ਜਾਂ 3 ਕਿਤਾਬਾਂ ਜੋ ਮੈਂ ਲਿਖੀਆਂ ਹਨ, ਮੈਂ ਮਹਿਸੂਸ ਕੀਤਾ ਹੈ ਕਿ ਪਰਮੇਸ਼ਰ ਮੈਨੂੰ ਲਾਗੂ ਕਰਨ ਵਾਲੇ ਹਿੱਸੇ ਵੱਲ ਸਖਤ ਧੱਕ ਰਿਹਾ ਹੈ, ਸਿਰਫ ਇਸ ਲਈ ਕਿਉਂਕਿ ਸਾਡੀ ਸਮੱਸਿਆ ਇਹ ਨਹੀਂ ਹੈ ਕਿ ਅਸੀਂ ਕੀ ਜਾਣਦੇ ਹਾਂ ਅਤੇ ਕੀ ਨਹੀਂ ਜਾਣਦੇ, ਸਗੋਂ ਸਾਡੀ ਸਮੱਸਿਆ ਇਹ ਹੈ ਕਿ ਅਸੀਂ ਕੀ ਜਾਣਦੇ ਹਾਂ ਅਤੇ ਕੀ ਨਹੀਂ ਕਰਦੇ।
ਵਾਹ।
ਅਤੇ ਜੇ ਚਰਚ ਕਦੇ ਵੀ ਦੁਨੀਆ ਵਿੱਚ ਕੋਈ ਫਰਕ ਲਿਆਉਣਾ ਚਾਹੁੰਦਾ ਹੈ ਤਾਂ ਉਸ ਨੂੰ ਬਦਲਣਾ ਪਵੇਗਾ। ਅਸੀਂ ਉਹ ਸਭ ਜਾਣਦੇ ਹਾਂ ਜੋ ਸਾਨੂੰ ਕਰਨਾ ਚਾਹੀਦਾ, ਪਰ ਅਸੀਂ ਉਹ ਕਦੇ ਕਰਦੇ ਹੀ ਨਹੀਂ।
ਜੀ।
ਅਤੇ ਮੈਂ ਪ੍ਰਾਰਥਨਾ ਕਰ ਰਿਹਾ ਹਾਂ ਕਿ ਇਹ ਕਿਤਾਬ ਲੋਕਾਂ ਨੂੰ ਉਹਨਾਂ ਥਾਵਾਂ ਵਿੱਚ ਅੱਗੇ ਵਧਾਵੇ ਜੋ ਪਰਮੇਸ਼ਰ ਨੇ ਆਪਣੇ ਬਚਨ ਵਿੱਚ ਰੱਖੀਆਂ ਹਨ, ਤਾਂ ਜੋ ਅਸੀਂ ਉਹ ਪੂਰਾ ਕਰ ਸਕੀਏ ਜੋ ਉਸਨੇ ਸਾਨੂੰ ਕਿਹਾ ਹੈ।
ਤਾਂ ਇਹ ਤੁਹਾਡੀ ਪ੍ਰਾਰਥਨਾ ਹੋਵੇਗੀ ਜਦੋਂ ਲੋਕ ਇਸ ਅਧਿਆਇ ਨੂੰ ਸੁਣਨਾ ਖਤਮ ਕਰ ਲੈਣ ਤਾਂ ਪਰਮੇਸ਼ਰ ਤੋਂ ਨਿੱਜੀ ਤੌਰ ਤੇ ਆਪਣੇ ਜੀਵਨ ਵਿੱਚ ਸੁਣਨ ਅਤੇ ਆਪਣੀ ਜ਼ਿੰਦਗੀ ਅੱਗੇ ਜਿਉਣ, ਤਾਂ ਕਿ ਲੋਕ ਵਿੰਡਸ਼ੀਲਡ ਵਿੱਚੋਂ ਹੀ ਦੇਖਣ, ਨਾ ਕਿ ਰੀਅਰ ਵਿਊ ਸ਼ੀਸ਼ੇ ਵਿੱਚੋਂ ਦੇਖਣ।
ਹੂੰ ਹੂੰ ਬਿਲਕੁਲ, ਅਤੇ ਉਹਨਾਂ ਵਿੱਚੋਂ ਬਹੁਤੇ ਸ਼ੀਲਾ ਪਹਿਲਾਂ ਹੀ ਜਾਣਦੇ ਹਨ।
ਜੀ।
ਪਰ ਇਸ ਨੂੰ ਕਰਨ ਲਈ ਇਸ ਦਾ ਪਿੱਛਾ ਕਰੋ।
ਬਿਲਕੁਲ।
ਆਪਣੇ ਮਨ ਨੂੰ ਸਹੀ ਕਰੋ।
ਡਾਕਟਰ ਯਰਮੀਆ, ਅੱਜ ਮੈਨੂੰ ਤੁਹਾਡੇ ਨਾਲ ਜੁੜਨ ਦੀ ਇਜਾਜ਼ਤ ਦੇਣ ਲਈ ਬਹੁਤ ਧੰਨਵਾਦ। ਮੈਂ ਅਤੇ ਮੈਨੂੰ ਯਕੀਨ ਹੈ ਕਿ ਬਹੁਤਿਆਂ ਨੇ ਵੀ ਬਹੁਤ ਕੁਝ ਸਿੱਖਿਆ ਹੋਵੇਗਾ। ਜਿਵੇਂ ਤੁਸੀਂ ਕਿਹਾ, ਇਹ ਅੱਗੇ ਵਧਣ ਦਾ ਸਮਾਂ ਹੈ। ਧੰਨਵਾਦ।
ਤੁਹਾਡਾ ਵੀ ਧੰਨਵਾਦ। ਅੱਜ ਦਿਸ਼ਾ ਪਰਿਵਰਤਨ ਤੇ ਮੇਰੇ ਨਾਲ ਜੁੜਨ ਲਈ ਤੁਹਾਡਾ ਧੰਨਵਾਦ। ਜਿੰਨਾ ਅਸੀਂ ਵਚਨ ਦਾ ਅਧਿਐਨ ਕਰਦੇ ਹਾਂ, ਉਨਾ ਹੀ ਅਸੀਂ ਸਮਝਦੇ ਹਾਂ ਕਿ ਸਾਡਾ ਪਿਆਰਾ ਪਰਮੇਸ਼ਵਰ ਸਾਡੇ ਵਿੱਚੋਂ ਹਰੇਕ ਨਾਲ ਇੱਕ ਨਿੱਜੀ ਰਿਸ਼ਤਾ ਰੱਖਣਾ ਚਾਹੁੰਦਾ ਹੈ। ਤਾਂ ਜੇ ਤੁਸੀਂ ਉਸ ਰਿਸ਼ਤੇ ਨੂੰ ਸ਼ੁਰੂ ਕਰਨਾ ਚਾਹੁੰਦੇ ਹੋ ਅਤੇ ਇਹ ਪੱਕਾ ਕਰਨਾ ਚਾਹੁੰਦੇ ਹੋ ਕਿ ਤੁਸੀਂ ਉਸ ਨਾਲ ਸਦੀਵੀ ਜੀਵਨ ਬਿਤਾਓਗੇ, ਤਾਂ ਤੁਹਾਨੂੰ ਸਿਰਫ ਆਪਣੇ ਪਾਪ ਤੋਂ ਤੌਬਾ ਕਰਨੀ ਹੈ ਅਤੇ ਯਿਸੂ ਮਸੀਹ ਨੂੰ ਆਪਣਾ ਪ੍ਰਭੂ ਅਤੇ ਮੁਕਤੀਦਾਤਾ ਬਣਨ ਲਈ ਕਹਿਣਾ ਹੈ। ਜੇਕਰ ਤੁਸੀਂ ਅੱਜ ਵਿਸ਼ਵਾਸ ਦਾ ਇਹ ਕਦਮ ਚੁੱਕਿਆ ਹੈ, ਤਾਂ ਮੈਂ ਤੁਹਾਨੂੰ ਇੱਕ ਭਰੋਸੇਯੋਗ ਸੇਵਕਾਈ ਜਾਂ ਸਥਾਨਕ ਚਰਚ ਵਿੱਚ ਦੂਜੇ ਮਸੀਹੀਆਂ ਨਾਲ ਆਪਣਾ ਫੈਸਲਾ ਸਾਂਝਾ ਕਰਨ ਲਈ ਉਤਸ਼ਾਹਿਤ ਕਰਦਾ ਹਾਂ ਅਤੇ ਆਪਣੇ ਵਿਸ਼ਵਾਸ ਵਿੱਚ ਵਧਦੇ ਰਹਿਣ ਲਈ ਵੀ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ ਅਤੇ ਮੈਂ ਅਗਲੀ ਵਾਰ ਤੁਹਾਨੂੰ ਇੱਥੇ ਦਿਸ਼ਾ ਪਰਿਵਰਤਨ ਤੇ ਮਿਲਣ ਦੀ ਉਮੀਦ ਕਰਦਾ ਹਾਂ।